ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News, ਮੈਂ ਪ੍ਰਦੀਪ ਢਿੱਲੋਂ ਇਸ ਵਕਤ ਬਠਿੰਡਾ ਜ਼ਿਲ੍ਹੇ ਦੇ ਕਸਬਾ ਭਾਈ ਰੂਪਾ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ ਕਿ ਭਾਈ ਰੂਪਾ ਦਾ ਮਸਲਾ ਜਿਹੜਾ ਨਗਰ ਪੰਚਾਇਤ ਦੇ ਪ੍ਰਧਾਨ ਦੀ ਚੋਣ ਨੂੰ ਲੈ ਕੇ ਮਸਲਾ ਕਾਫੀ ਉਲਝਿਆ ਹੋਇਆ ਹੈ। ਬੀਤੇ ਅ, ਦਿਨ ਜਿਹੜੀ ਇੱਕ ਨਿੱਜੀ ਚੈਨਲ ਦੇ ਉੱਪਰ, ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਨਸ਼ਰ ਹੁੰਦੀ ਹੈ, ਜਿਸ ਦੇ ਵਿੱਚ ਅ, ਬਹੁਤ ਗੰਭੀਰ ਹੈ ਜਿਹੜੇ ਦੋਸ਼ ਲਗਾਏ ਜਾਂਦੇ ਆ। ਅਕਸਰ ਮਸਲਾ ਕੀ ਹੈ, ਕੀ ਕਾਰਨ ਹੈ ਕਿ ਭਾਈ ਰੂਪਾ ਦੇ ਵਿੱਚ ਹਾਲੇ ਤੱਕ ਪ੍ਰਧਾਨ ਦੀ ਚੋਣ ਕਿਉਂ ਨਹੀਂ ਹੋ ਪਾ ਰਹੀ, ਔਰ ਨਾਲ ਦੀ ਨਾਲ ਜਿਹੜੇ ਐਮਸੀ ਨੇ ਉਹਨਾਂ ਦੀਆਂ ਦੇ ਕੁਝ ਇਤਰਾਜ਼ ਨੇ ਸੱਤਾਧਾਰੀ ਧਿਰ ਦੇ ਉੱਪਰ, ਉਹ ਕੀ ਇਤਰਾਜ਼ ਹੈ ਤੇ ਉਹ ਆਪਾਂ ਗੱਲਬਾਤ ਕਰਦੇ ਹਾਂ। ਸੋ ਦਰਸ਼ਕੋ, ਮੇਰੇ ਨਾਲ ਇਸ ਵਕਤ ਭਾਈ ਰੂਪਾ ਦੇ ਨਗਰ ਪੰਚਾਇਤ ਦੇ ਮਾਣਯੋਗ ਜਿਹੜੇ ਐਮਸੀ ਸਾਹਿਬ ਨੇ, ਲੋਕਾਂ ਵੱਲੋਂ ਨਿਯੁਕਤ ਕੀਤੇ ਗਏ ਐਮਸੀ ਸਾਹਿਬ, ਉਹ ਤਮਾਮ ਐਮਸੀ ਮੌਜੂਦ ਨੇ ਔਰ ਮਸਲਾ ਹੈ ਜਿਹੜਾ ਪ੍ਰਧਾਨ ਦੀ ਚੋਣ ਨੂੰ ਲੈ ਕੇ ਜਿਹੜਾ ਮੁੱਦਾ ਉੱਠਿਆ ਹੈ, ਆਪਾਂ ਗੱਲਬਾਤ ਕਰਦੇ ਹਾਂ। ਮੁੱਦੇ ਕਈ ਨੇ। ਜੇ ਭਾਈ ਰੂਪਾ ਕਸਬੇ ਦੀ ਗੱਲ ਕੀਤੀ ਜਾਵੇ, ਅ, ਜ਼ਿਲ੍ਹਾ ਬਠਿੰਡੇ ਦਾ ਇੱਕ ਅਹਿਮ ਤੇ ਇਤਿਹਾਸਕ ਨਗਰ ਹੈ ਭਾਈ ਰੂਪਾ ਔਰ ਇੱਥੋਂ ਦੇ ਮੁੱਦੇ ਬਹੁਤ ਨੇ। ਮੁੱਦਿਆਂ ਨੂੰ ਲੈ ਕੇ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਧਾਲੀਵਾਲ ਸਾਹਿਬ ਸਾਡੇ ਨਾਲ ਮੌਜੂਦ ਹੈ। ਧਾਲੀਵਾਲ ਸਾਹਿਬ, ਕੀ ਕਾਰਨ ਹੈ ਕਿ ਅ, ਪ੍ਰਧਾਨ ਸਾਹਿਬ, ਸਾਬਕਾ ਪ੍ਰਧਾਨ ਸਾਹਿਬ ਦੀ ਉਹਨਾਂ ਦਾ ਦੇਹਾਂਤ, ਉਹਨਾਂ ਦਾ ਸਵਰਗਵਾਸ ਹੋਣ ਤੋਂ ਬਾਅਦ ਵੀ ਡੇਢ ਦੋ ਸਾਲ ਦਾ ਸਮਾਂ ਬੀਤ ਗਿਆ ਹੈ, ਪ੍ਰਧਾਨ ਦੀ ਚੋਣ ਨਹੀਂ ਹੋ ਰਹੀ ਔਰ ਹੁਣ ਜਿਹੜਾ ਇੱਕ ਸੋਸ਼ਲ ਮੀਡੀਆ ਦੇ ਉੱਪਰ ਵੀ ਅ, ਅ, ਇੱਕ ਵੀਡੀਓ ਚੱਲ ਰਹੀ ਹੈ ਕਿ ਐਮਐਲਏ ਸਾਹਿਬ ਪ੍ਰਧਾਨ ਦੀ ਚੋਣ ਨਹੀਂ ਹੋਣ ਦੇ ਰਹੇ, ਕੀ ਮਸਲਾ ਹੈ ਜੀ?
ਜਿਹੜੀ ਸਾਡੀ ਅੱਜ ਤੋਂ ਡੇਢ ਸਾਲ ਪਹਿਲਾਂ ਸਾਡੇ ਤੀਰਥ ਸਿੰਘ ਸਿੱਧੂ ਦੀ ਮੌਤ ਹੋ ਗਈ ਸੀ, ਉਸ ਤੋਂ ਬਾਅਦ ਕੋਈ ਚੋਣ ਨਹੀਂ ਕਰਾਈ। ਪ੍ਰਧਾਨਗੀ ਦਾ ਚੋਣ ਬਹੁਤ ਦੂਰ ਹੈ, ਜਿੱਥੇ ਛੇ ਵਾਰਡ ਦੇ ਵਿੱਚ ਉਹਨਾਂ ਦੀ ਡੈਥ ਹੋਈ ਆ, ਉਸ ਦੀ ਵੀ ਨਹੀਂ ਹਾਲੇ ਤੱਕ ਚੋਣ ਹੋਈ।
ਹੂੰ।
ਨਹੀਂ, ਸਰਕਾਰ ਜਿਹੜੀ ਹੁੰਦੀ ਆ ਉਹ ਤਿੰਨ ਮਹੀਨਿਆਂ ਦੇ, ਉਹਦਾ ਛੇ ਮਹੀਨੇ ਦਾ ਹੁੰਦਾ, ਤਿੰਨ ਮਹੀਨੇ ਦੇ ਅੰਦਰ ਤਾਂ ਕਰਾ ਦਿੰਦੀ ਹੁੰਦੀ ਹੈ।
ਮਤਲਬ ਐਮਸੀ ਦੀ ਚੋਣ ਵੀ ਨਹੀਂ ਹੋਈ?
ਹਾਂ, ਐਮਸੀ ਦੀ ਚੋਣ ਵੀ ਪੌਣੇ ਦੋ ਸਾਲ ਹੋ ਗਏ, ਐਮਸੀ ਦੀ ਚੋਣ ਵੀ ਨਹੀਂ ਹੋਈ।
ਹੂੰ।
ਉਸ ਤੋਂ ਬਾਅਦ ਅਸੀਂ ਸਾਰਿਆਂ ਨੇ ਇਕੱਠੇ ਮਤਲਬ ਹੋਏ, ਛੇ ਅਕਾਲੀ ਦਲ ਦੇ, ਛੇ ਕਾਂਗਰਸੀ।
ਹੂੰ।
ਚਲੋ ਅਸੀਂ ਸਾਰਿਆਂ ਨੇ ਇਕੱਠੇ ਕਰੇ ਵੀ ਆਪਾਂ ਭਾਈਚਾਰ ਇਕੱਠਾ ਕਰਕੇ ਪਿੰਡ ਦਾ ਆਪਾਂ ਕੰਮ ਚਲਾਈਏ।
ਹੂੰ।
ਪਾਰਟੀਆਂ ਆਪਦੇ ਸ- ਉੱਤੇ ਆ।
ਹੂੰ।
ਆਪਾਂ ਮਤਲਬ ਉਹਨੂੰ ਸ- ਬਲਕਾਰ ਨੂੰ ਇਹ ਵੀ ਅਸੀਂ ਆਖਿਆ ਵੀ ਤੂੰ ਆ ਕੇ ਸਾਨੂੰ ਜਿਹਦੇ ਮਰਜ਼ੀ ਹੱਥ ਰੱਖ ਦੇ।
ਹੂੰ। ਅ, ਵਿਧਾਇਕ ਸਾਹਿਬ ਨੂੰ?
ਹਾਂ, ਜਿਹਦੇ ਮਰਜ਼ੀ ਪ੍ਰਧਾਨਗੀ ਦਾ ਹੱਥ ਰੱਖ ਦੇ, ਹਾਰ ਪਾ ਦੇ, ਅਸੀਂ ਉਹਦੇ ਨਾਲ ਨਾਲ ਆ ਸਾਰੇ।
ਹੂੰ। ਹੂੰ।
ਚਲੋ ਉਦੋਂ ਸਾਡੇ ਇੱਕ ਐਮਸੀ ਨੇ ਗੱਲ ਕਰੀ ਬਲਕਾਰ ਨਾਲ।
ਹੂੰ।
ਕਹਿੰਦਾ ਮੈਂ ਤੈਨੂੰ ਪ੍ਰਧਾਨ ਬਣਾ ਦੇਣਾ, ਵੀ ਦੂਜੇ ਤੇਰੇ ਨਾਲ ਬੰ- ਬੰਦੇ ਸਹਿਮਤ ਆ?
ਹੂੰ।
ਅਸੀਂ ਬਿਲਕੁਲ ਉਹਦੇ ਨਾਲ ਸਹਿਮਤ ਸੀ ਸਾਰੇ।
ਮਤਲਬ ਤੁਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੀ ਮਤਲਬ ਪਿੰਡ ਦੇ ਕੰਮ ਹੋਣੇ ਚਾਹੀਦੇ ਆ।
ਹਾਂ, ਪਿੰਡ ਦੇ ਕੰਮ ਹੋਣੇ ਚਾਹੀਦੇ ਆ।
ਹੂੰ।
ਜਦੋਂ ਉਹ ਬਲਕਾਰ ਕੋਲੇ ਗਏ ਉਹ ਬੰਦੇ ਤਿੰਨ ਸਾਡੇ ਗਏ, ਇੱਕ ਬਗੀਚਾ ਜੀ ਗਏ ਸੀ, ਧਰਮਾ ਖਾਲਸਾ ਗਏ ਸੀ, ਇੱਕ ਰਾਜ ਸਿੰਘ ਗਏ ਸੀ।
ਹੂੰ। ਹੂੰ। ਹੂੰ।
ਉਹਨਾਂ ਨੇ ਇਹੀ ਗੱਲ ਆਖੀ ਵੀ ਕਿੰਨੇ ਬੰਦੇ ਸਰੋਪੇ ਲੈਣਗੇ ਤੁਹਾਡੇ?
ਹੂੰ।
ਵੀ ਘੱਟੋ ਘੱਟ ਛੇ ਬੰਦੇ ਸਰੋਪੇ ਚਾਹੀਦੇ ਆ, ਡੇਢ ਵੋਟ ਮੇਰੀ ਆ, ਛੇ ਬੰਦੇ ਉਹਨਾਂ ਤੁਹਾਡੇ ਚਾਹੀਦੇ।
ਹੂੰ।
ਜਿਹੜੇ ਸਾਡੇ ਐਮਸੀ ਹੈ, ਇਹਨਾਂ ਕੋਲੇ ਬਲਕਿ ਐਮਸੀ ਤੋਂ ਬਾਅਦ ਵੀ ਇਹਨਾਂ ਕੋਲ ਕਿਸੇ ਕੋਲ ਜ਼ਿਲ੍ਹੇ ਦਾ ਅਹੁਦਾ, ਕਿਸੇ ਕੋਲੇ ਬਲਾਕ ਦਾ ਅਹੁਦਾ, ਕਿਸੇ ਕੋਲੇ ਆਪੋ ਆਪਣ ਪਾਰਟੀਆਂ ਦੇ।
ਹੂੰ। ਵੱਖੋ ਵੱਖ ਆਪਣੀਆਂ ਪਾਰਟੀਆਂ, ਹੂੰ।
ਸਾਡੀ ਜਿਹੜੀ ਅੰਦਰੋਂ ਭਾਵਨਾ ਹੈ, ਅਸੀਂ ਪਾਰਟੀ ਛੱਡ ਨਹੀਂ ਸਕਦੇ।
ਹੂੰ। ਬਿਲਕੁਲ।
ਇੱਕ ਮਾਂ ਹੁੰਦੀ ਹੈ ਪਾਰਟੀ, ਅਸੀਂ ਛੱਡ ਨਹੀਂ ਸਕਦੇ, ਪਰ ਘਰੇ ਬਹਿ ਜਾਂਗੇ ਅਸੀਂ, ਪਰ ਪਾਰਟੀ ਨਹੀਂ ਛੱਡਦੇ।
ਹੂੰ। ਹੂੰ। ਹੂੰ।
ਚਲੇ ਅਸੀਂ ਫੇਰ ਵੀ ਆਖਿਆ ਸੀ ਵੀ ਕਹਿੰਦਾ ਤੁਸੀਂ ਨਾ ਆਓ ਤੇ ਆ ਕੇ ਹਾਰ ਪਾ ਦਿਓ, ਜਿਹੜਾ ਮਰਜ਼ੀ ਸਾਥ।
ਹੂੰ। ਮਤਲਬ ਸਰੋਪੇ ਤੋਂ ਐਮਐਲਏ ਸਾਹਿਬ ਦੀ ਕੀ ਭਾਵਨਾ ਸੀ ਕਿ ਕਿਉਂਕਿ ਸਰੋਪੇ ਤਾਂ ਆਪਾਂ ਵੈਸੇ ਵੀ ਸਨਮਾਨਿਤ ਕਰਨ ਲਈ ਵੀ ਪਾਉਂਦੇ ਆ, ਉਹਨਾਂ ਦੀ ਅ, ਭਾਵਨਾ ਕੀ ਸੀ?
ਉਹਨਾਂ ਦੀ ਭਾਵਨਾ ਇਹ ਸੀ ਵੀ ਸਾਡਾ ਸਰੋਪਾ ਸਾਡਾ ਕਹਿੰਦਾ ਉਹ ਤੇ ਕਹਿੰਦਾ ਲੱਗ ਜਾ, ਆਮ ਆਮ ਪਾਰਟੀ ਸ਼ਾਮਲ ਹੋ ਗਏ, ਆਮ ਪਾਰਟੀ ਦਾ ਪ੍ਰਧਾਨ ਬਣ ਗਿਆ।
ਮਤਲਬ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਜਾਓ। ਅੱਛਾ।
ਇਹ ਗੱਲ ਉਹਨਾਂ ਦੀ ਸੀ। ਦੂਜੀ ਹੁਣ ਜਿਹੜੇ ਉਹਨਾਂ ਦੇ ਲੀਡਰ ਹੈ, ਅੱਜ ਸ਼ਾਇਦ ਮੈਨੂੰ ਲੱਗਦਾ ਬਲਾਕ ਦਾ ਪ੍ਰਧਾਨ ਆ ਉਹ, ਉਸ ਨੇ ਛੱਪੜ ਤੇ ਮਿੱਟੀ ਪਾ ਕੇ ਅੱਜ ਗਲੀ ਬਣਾਈ ਆ।
ਹੂੰ। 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 ਛੱਪੜ ਦੇ ਮਿੱਟੀ
ਛੱਪੜ ਤੇ ਮਿੱਟੀ ਪਾ ਕੇ ਪੱਚੀ ਫੁੱਟ ਚੌੜੀ ਗਲੀ ਬਣਾਈ ਆ ਆਪਦੇ ਘਰ ਨੂੰ।
ਅੱਛਾ।
ਉਹਦੇ ਵਿੱਚ ਸਾਡੇ ਐਮਸੀਆਂ ਦਾ ਕੋਈ ਮਤਾ ਨਹੀਂ, ਕੋਈ ਅਸੀਂ ਸਹਿਮਤ ਨਹੀਂ, ਤੇ ਨਾ ਹੀ ਅਸੀਂ ਮਤਾ ਪਾਉਣਾ ਹੈ ਸ਼ਾਮਲਾਟ ਦਾ ਕਿਸੇ ਦਾ ਵੀ।
ਹੂੰ। ਹੂੰ। ਅੱਛਾ, ਉਹ ਗਲੀ ਬਣੀ ਹੈ, ਅ, ਗਲੀ ਦੇ ਉੱਪਰ ਜ਼ਾਹਿਰ ਹੈ ਇੰਟਰਲੌਕ ਵੀ ਲੱਗੀ ਹੈ।
ਇੰਟਰਲੋਕ ਵੀ ਲੱਗ ਗਈ, ਨਾਲੀਆਂ ਵੀ ਬਣ ਗਈਆਂ ਦੋਨੇ ਪਾਸੇ ਤੇ।
ਅੱਛਾ।
ਹਾਂ, ਉਦੋਂ ਬਾਅਦ ਵੀ ਉਸ ਤੋਂ ਗਾਹਾਂ ਵੀ ਦਸ ਫੁੱਟ ਅੱਜ ਕੱਲ ਪਰਸੋਂ ਮਿੱਟੀ ਪਈ ਹੈ।
ਹੂੰ।
ਉਦੋਂ ਗਾਹਾਂ ਵੀ ਲੰਘ ਗਿਆ ਵੀ ਦਸ ਪੰਦਰਾਂ ਫੁੱਟ, ਘੱਟੋ ਘੱਟ ਵੀ ਉਹ ਛੱਪੜ ਪੰਜਾਹ ਸੱਠ ਫੁੱਟ ਰੋਕਿਆ ਵਾ।
ਔਨ ਰਿਕਾਰਡ ਤੁਹਾਡੇ ਕਹਿਣ ਦਾ ਭਾਵ ਕਿ ਕੁਝ ਵੀ ਨਹੀਂ ਹੈਗਾ?
ਨਹੀਂ, ਕੁਛ ਨਹੀਂ ਜੀ। ਅਸੀਂ ਉਹਨਾਂ ਨੂੰ ਆਖਿਆ ਵੀ ਸੀ, ਜੇਈ ਨੂੰ ਵੀ ਆਖਿਆ ਸੀ, ਜਦੋਂ ਹੁਣ ਸਾਡੀ ਮੀਟਿੰਗ ਹੋਣੀ ਸੀ ਆ ਪਰਸੋਂ ਚੌਥੇ ਵੀ ਆਪਾਂ ਅ, ਪੰਜ ਚਾਰ ਘੰਟਿਆਂ ਲਈ ਅ, ਪ੍ਰਧਾਨ ਇੱਕ ਚੁਣ ਲਈਏ, ਵੀ ਜਿਹੜੇ ਪਿੰਡ ਦੇ ਆ ਮਤੇ ਪਾ ਲਈਏ, ਵੀ ਉਹ ਕੰਮ ਸ਼ੁਰੂ ਹੋ ਜਾਊਗਾ।
ਹੂੰ। ਹੂੰ। ਕਾਰਜਕਾਰੀ ਪ੍ਰਧਾਨ ਜਿਹਨੂੰ ਕਹੇ।
ਹਾਂ, ਕਾਰਗੁਜ਼ਾਰੀ। ਉਹ ਵੀ ਸਾਡੀ ਕਹਿੰਦਾ ਮੀਟਿੰਗ ਕੈਂਸਲ ਕਰ।
ਹੂੰ।
ਗਿਆਰਾਂ ਵਜੇ ਸਾਡੀ ਮੀਟਿੰਗ ਸੀ, ਗਿਆਰਾਂ ਵੱਜ ਕੇ ਦਸ ਮਿੰਟ ਤੇ ਨਾ ਕੈਂਸਲ ਕਰ ਮੀਟਿੰਗ।
ਕਿਹਨੇ ਕੈਂਸਲ ਕੀਤੀ?
ਇਹ ਮਤਲਬ ਨਾ ਤਾਂ ਯੂ ਆਇਆ, ਠੀਕ ਹੈ, ਉਹ ਸਰਕਾਰ ਦੇ ਸਹਿਤ ਹੀ ਹੋਈ ਹੈ ਨਾ।
ਹਾਂ। ਹਾਂ।
ਜਿਹੜੀ ਪਹਿਲਾਂ ਵੀ ਅਸੀਂ ਤਿੰਨ ਵਾਰੀ ਕਹਿੰਦਾ ਡੇਟ ਲੈ ਕੇ ਆਏ ਆ, ਡੀਸੀ ਨੇ ਸਾਨੂੰ ਦੇਤੀ, ਡੀਸੀ ਕੋਲੇ ਸਾਰੇ ਅਸੀਂ ਗਏ।
ਹਾਂ। ਹਾਂ। ਜੀ।
ਉਸ ਤੋਂ ਬਾਅਦ ਡੀਸੀ ਨੇ ਐਸਡੀਐਮ ਨੂੰ ਦੇਤੀ, ਐਸਡੀਐਮ ਨੇ ਬਾਰਾਂ ਘੰਟੇ ਪਹਿਲਾਂ ਸਾਡੇ ਨਗਰ ਪੰਚਾਇਤ 'ਚ ਭੇਜੀ।
ਹੂੰ। ਹੂੰ। ਹੂੰ।
ਇਹਦਾ ਜਿਹੜਾ ਰੂਲ ਹੈ ਸਰਕਾਰੀ, ਇਹਦਾ ਅਠਤਾਲੀ ਘੰਟੇ ਪਹਿਲਾਂ ਏਜੰਡਾ ਸਾਨੂੰ ਦੇਣਾ ਚਾਹੀਦਾ, ਫੇਰ ਤਾਂ ਚੋਣ ਹੁੰਦੀ ਹੈ।
ਮਤਲਬ ਤਿੰਨ ਵਾਰ ਚੋਣ ਰੱਦ ਹੋ ਚੁੱਕੀ ਹੈ।
ਰੱਦ ਹੋ ਗਈ, ਰੱਦ ਹੋ ਚੁੱਕੀ ਹੈ।
ਹੂੰ।
ਹਾਂ, ਅਸੀਂ ਤਾਂ ਇਹ ਵੀ ਕਹਿਤਾ, ਤੁਸੀਂ ਛੇ ਨੰਬਰ ਵਾਰਡ ਵਿਹਲਾ ਪਿਆ, ਜਿਹੜਾ ਮਰਜ਼ੀ ਆਦੀ ਇਲੈਕਸ਼ਨ ਲੜਾ ਦਿਓ, ਠੀਕ ਹੈ, ਜੇ ਉਹ ਜਿੱਤ ਕੇ ਆਉਂਦਾ, ਪਰ ਚੋਣ ਕਰਾਓ ਕਹਿੰਦਾ ਵੱਧ- ਉਹ ਇਮਾਨਦਾਰੀ ਨਾਲ।
ਹੂੰ। ਹੂੰ। ਪ੍ਰਧਾਨ ਸਾਹਿਬ ਵਾਲੇ ਵਾਰਡ ਤੋਂ ਜੇ ਕੋਈ ਵੀ ਚੋਣ ਜਿੱਤ ਕੇ ਆਉਂਦਾ ਹੈ, ਭਾਵੇਂ ਕਿਸੇ ਪਾਰਟੀ ਦਾ ਹੋਵੇ।
ਹਾਂ, ਅਸੀਂ ਪ੍ਰਧਾਨ ਬਣਾ ਦਾਂਗੇ ਉਹਨੂੰ, ਕਿਸੇ ਪਾਰਟੀ ਦਾ ਹੋਵੇ ਅਸੀਂ ਪ੍ਰਧਾਨ ਬਣਾ ਦਾਂਗੇ ਉਹਨੂੰ, ਹੋਵੇ ਇਮਾਨਦਾਰੀ ਨਾਲ ਵੋਟ ਉੱਥੇ ਪਵੇ, ਵੀ ਧੱਕਾ ਨਾ ਹੋਵੇ ਕਿਸੇ ਨੂੰ, ਬਸ ਇੰਨੀ।
ਹੂੰ। ਹੂੰ। ਧੱਕਾ ਨਾ ਹੋਵੇ। ਤੇ ਦੂਜੀ ਗੱਲ ਇਹ ਹੈ, ਨਗਰ ਪੰਚਾਇਤ ਤਾਂ ਅ, ਅਕਸਰ ਅਸੀਂ ਦੇਖਦੇ ਹਾਂ ਖਬਰਾਂ 'ਚ ਵੀ ਅ, ਕਿ ਨਗਰ ਪੰਚਾਇਤ ਅ, ਜਿਹੜੇ ਸ਼ਾਮਲਾਟ ਦੇ ਕਬਜ਼ੇ ਹੈ ਉਹ ਛੁਡਵਾਉਂਦੀ ਹੈ। ਈਓ ਸਾਹਿਬ ਫਿਰ ਇਹ- ਇਹਦਾ ਮਤਲਬ ਇੱਥੇ ਨਗਰ ਪੰਚਾਇਤ ਉਲਟ ਅ, ਜਿਹੜੀ ਇੰਟਰਲੌਕ ਤੱਕ ਮੁਹੱਈਆ ਕਰਵਾ ਰਹੀ ਹੈ।
ਈਓ ਵੀ ਜਾ ਕੇ ਆਇਆ ਉੱਥੇ, ਮੌਕਾ ਦੇਖਿਆ।
ਹੂੰ।
ਜੇਈ ਨੇ ਵੀ ਮੌਕਾ ਦੇਖਿਆ।
ਹੂੰ।
ਈਓ ਨੇ ਵੀ ਆਹੀ ਗੱਲ ਕਰੀ ਸੀ ਜਿਹੜਾ ਹੁਣ ਨਵਾਂ ਆਇਆ।
ਹੂੰ। ਹੂੰ।
ਈਓ ਨੇ ਜੇਈ ਨੂੰ ਪੁੱਛਿਆ।
ਹੂੰ।
ਜੇਈ ਨੇ ਇਹ ਜਵਾਬ ਦਿੱਤਾ, ਕਹਿੰਦਾ ਵੀ ਬਲਕਾਰ ਸਿੱਧੂ ਨੇ ਆਖਿਆ ਵੀ ਬਣਾਉਣੀ ਬਣਾਉਣੀ ਹੈ ਗਲੀ।
ਹੂੰ।
ਅਸੀਂ ਆਖਿਆ ਜੀ ਜਦੋਂ ਪ੍ਰਧਾਨ ਨਹੀਂ ਤੁਸੀਂ ਸੱਠ ਹਜ਼ਾਰ ਰੁਪਏ ਤੱਕ ਲਾ ਸਕਦੇ ਹੋ।
ਹੂੰ।
ਤੇ ਉਹ ਤੇ ਲੱਗਿਆ ਸੱਤ ਅੱਠ ਲੱਖ ਰੁਪਏ।
ਹੂੰ।
ਤੇ ਈਓ ਨੇ ਉਹਨੇ ਆਖਿਆ ਵੀ ਪਾਸ ਇਹ ਕਿ- ਕਦੋਂ ਕਰੋਗੇ? ਕਹਿੰਦੇ ਆਪਾਂ ਬਾਅਦ ਚ ਕਰ ਲਾਂਗੇ। ਉਹ ਐ ਇਹਨਾਂ ਨੂੰ ਆਇਆ ਸੀ ਵੀ ਇਹ ਪ- ਕੇਰਾ ਇੱਕ ਵਾਰੀ ਘੰਟਾ ਚੁਣ ਕੇ ਤੂੰ ਮਤੇ ਪਾ ਦਈਏ, ਪਰ ਅਸੀਂ ਕਹਿੰਦਾ ਪ- ਜਿਹੜਾ ਜੇ ਅਸੀਂ ਮਤੇ ਵੀ ਪਾਵਾਂਗੇ ਨਾ, ਘਰ ਤੋਂ ਘਰ ਲੈ ਕੇ ਮਤਾ ਪਾਵਾਂਗੇ ਅਸੀਂ, ਐ ਨਹੀਂ ਵੀ ਖੁੱਲੀ ਕਹਿੰਦਾ ਵੀ ਆਹ ਗਲੀਆਂ ਦਾ ਮਤਾ ਪਾ ਦਈਏ।
ਹੂੰ। ਹੂੰ।
ਘਰ ਤੋਂ ਘਰ ਲਿਖ ਕੇ ਪਾਵਾਂਗੇ ਅਸੀਂ ਜਿਹਦੀ ਬਣਾਉਣੀ।
ਤੇ ਹੁਣ ਅ, ਜੇ ਅ, ਸੱਤਾਧਾਰੀ ਧਿਰ ਦੀ ਗੱਲ ਕੀਤੀ ਜਾਵੇ, ਤੁਸੀਂ ਜਿਵੇਂ ਕਿਹਾ ਕਿ ਅ, ਉਹਨਾਂ ਨੇ ਕਿਹਾ ਕਿ ਜੇਕਰ ਛੇ ਐਮਸੀ ਤੁਸ ਅ, ਅ, ਸਰੋਪਾ ਪਵਾ ਲੈਂਦੇ ਆ ਤਾਂ ਅਸੀਂ ਉਹਨਾਂ ਚੋਂ ਪ੍ਰਧਾਨ ਚੁਣ ਦਿਆਂਗੇ। ਤੁਸੀਂ ਹੁਣ ਅ, ਜਿੰਨੇ ਐਮਸੀ ਇਕੱਠੇ ਹੋਏ ਹੋ, ਇਹ ਅ, ਵੱਖ-ਵੱਖ ਪਾਰਟੀਆਂ ਦੇ ਨੇ ਸਾਰੇ ਜਾਂ ਇੱਕੋ ਪਾਰਟੀ?
ਸਾਰੇ ਵੱਖ-ਵੱਖ ਪਾਰਟੀਆਂ ਦੇ।
ਸਾਰੇ ਵੱਖ-ਵੱਖ ਪਾਰਟੀਆਂ।
ਹਾਂ, ਦੋਨੇ ਪਾਰਟੀ ਅਕਾਲੀ ਤੇ ਕਾਂਗਰਸੀ।
ਹਾਂ।
ਹਾਂ, ਦੋਨੇ ਪਾਰਟੀਆਂ ਦੇ ਬੰਦੇ ਆ। ਛੇ ਉਹਨਾਂ ਦੇ, ਛੇ ਉਹਨਾਂ
ਜੀ, ਅੱਜ ਸੋਸ਼ਲ ਮੀਡੀਆ ਤੇ ਅ, ਲੋਕ ਤੁਹਾਨੂੰ ਦੇਖ ਰਹੇ ਆ, ਤੁਸੀਂ ਇਸ ਸੰਬੰਧੀ ਹੁਣ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਇਹ ਕਰਦੇ ਹਾਂ ਵੀ ਜਿਹੜੀ ਸਾਡੀ ਇਲੈਕਸ਼ਨ ਆ,
ਹੂੰ।
ਚੌਦਾਂ ਚਾਰ ਦੋ ਹਜ਼ਾਰ ਛੱਬੀ ਤੱਕ ਸਾਡੀ ਇਲੈਕਸ਼ਨ ਖਤਮ ਹੋਣੀ।
ਹੂੰ।
ਸਾਡੇ ਕੋਲ ਟਾਈਮ ਬਹੁਤ ਪਿਆ।
ਹੂੰ।
ਜਦੋਂ ਸਾਡੀ ਇਲੈਕਸ਼ਨ ਕਹਿੰਦਾ ਖਤਮ ਹੋਣੀ ਹੈ, ਉਸ ਤੋਂ ਬਾਅਦ ਸਰਕਾਰ ਦੇ ਅੱਠ ਮਹੀਨੇ ਰਹਿੰਦੇ ਆ।
ਹੂੰ। ਹੂੰ।
ਅਸੀਂ ਇਹ ਕਹਿੰਦੇ ਵੀ ਜਿਹੜਾ ਡੇਢ ਸਾਲ ਰਹਿੰਦਾ, ਕਹਿੰਦਾ ਸਾਨੂੰ ਪ੍ਰਧਾਨ ਜਿਹੜਾ ਮਰਜ਼ੀ ਆ ਕੇ ਚੁਣ ਦਿਓ, ਅਸੀਂ ਕਹਿੰਦਾ ਕੰਮ ਕਰੀਏ, ਸਾਨੂੰ ਵੀ ਗਾਲਾਂ ਮਿਲਦੀਆਂ।
ਹੂੰ।
ਅਗਲਾ ਕਹਿੰਦਾ ਤੁਹਾਨੂੰ ਐਮਸੀ ਚੁਣਿਆ ਤਾਂ ਤੁਸੀਂ ਕੀ ਕਰਿਆ?
ਹੂੰ।
ਪਰ ਮਜਬੂਰੀ ਦਾ ਪਤਾ ਨਹੀਂ ਉਹਨਾਂ ਨੂੰ ਵੀ ਇਹ ਇਹਨਾਂ ਦੀ ਵੀ ਮਜਬੂਰੀ ਹੈ।
ਜੀ।
ਹਾਂ, ਹੁਣ ਅਸੀਂ ਤਾਂ ਇਹ ਵੀ ਆਖਿਆ ਸੀ, ਚੱਲ ਤੂੰ ਇੱਕ ਇੱਕ ਬੰਦੇ ਨੂੰ ਸਰੋਪਾ ਦੇ ਦੇ ਜਿਹਨੂੰ ਪ੍ਰਧਾਨ ਬਣਾਉਣਾ।
ਹੂੰ।
ਉਹ ਕਹਿੰਦੇ ਘੱਟੋ ਘੱਟ ਛੇ ਬੰਦੇ ਸਾਨੂੰ ਚਾਹੀਦੇ।
ਮਤਲਬ ਬਹੁਮਤ ਆਮ ਆਦਮੀ ਪਾਰਟੀ ਕੋਲ ਹੋਵੇ ਫੇਰ ਅਸੀਂ ਪ੍ਰਧਾਨ ਮਤਲਬ ਚੋਣ ਫੇਰ ਹੋਣ ਦੇਵਾਂਗੇ।
ਫਿਰ ਫੇਰ ਪ੍ਰਧਾਨ ਬਣਾਵਾਂਗੇ, ਫੇਰ ਹੋਣ ਦੇਵਾਂਗੇ।
ਅ, ਸਾਡੇ ਨਾਲ ਅ, ਸ਼੍ਰੋਮਣੀ ਅਕਾਲੀ ਦਲ ਦੇ ਐਮਸੀ ਸਾਹਿਬ ਬਈ ਲੱਖੀ, ਤੁਸੀਂ ਇਸ ਮਸਲੇ ਬਾਰੇ ਕੀ ਕਹਿਣਾ ਚਾਹੁੰਦੇ ਆ? ਕਿਉਂਕਿ ਅ, ਇਸ ਹਿਸਾਬ ਨਾਲ ਤਾਂ ਫਿਰ ਪਿਛਲੇ ਦੋ ਸਾਲ ਤੋਂ ਪਿੰਡ ਦੇ ਸਾਰੇ ਕੰਮ ਹੀ ਖੜੇ ਆ।
ਵੀਰ ਜੀ, ਕੱਲਾ ਕੱਲਾ ਕੰਮ ਰੁਕਿਆ ਪਿਆ ਜੀ।
ਹੂੰ।
ਕੋਈ ਵੀ ਕੰਮ ਨਹੀਂ ਹੋ ਰਿਹਾ ਹੈਗਾ।
ਹੂੰ।
ਆਮ ਲੋਕ ਵੀ ਬਹੁਤ ਤੰਗ ਹੈਗੇ।
ਹੂੰ।
ਨਗਰ ਦਫ਼ਤਰ 'ਚ ਜਾਂਦੇ ਆ, ਉੱਥੇ ਪੂਰੇ ਮੁਲਾਜ਼ਮ ਨਹੀਂ। ਸਾਡੇ ਕੋਲ ਕਲਰਕ ਵੀ ਹੈ ਨਹੀਂ ਇਸ ਟਾਈਮ।
ਹੂੰ।
ਉਹ ਵੀ ਚਾਰਜ ਤੇ ਆ, ਦੋ ਦਿਨ ਆਉਂਦਾ, ਦੋ ਦਿਨ ਆਉਂਦਾ ਨਹੀਂ।
ਹੂੰ।
ਫਿਰ ਉੱਥੇ ਐਮਸੀ ਸਾਹਿਬਾਨ ਵੀ ਜਾਂਦੇ ਹੈਗੇ, ਕੋਈ ਕੰਮ ਹੁੰਦਾ ਹੈਗਾ, ਉਹਦਾ ਕੋਈ ਉਹ ਨਹੀਂਗਾ। ਮੂਹਰੇ ਨਾਲ ਲਾਏ ਹੋਏ ਹੈਗੇ, ਇਹ ਸਾਡੇ ਵਾਰਡਾਂ 'ਚ ਵੀ ਇਹ ਕੰਮ ਕਰਨਗੇ, ਉਹਨਾਂ ਨੂੰ ਤਜਰਬਾ ਕੋਈ ਨਹੀਂ।
ਜਿਹੜੇ ਅ, ਆਮ ਆਦਮੀ ਪਾਰਟੀ ਦੇ ਵਲੰਟੀਅਰ?
ਹਾਂ, ਵਲੰਟੀਅਰ ਆ, ਉਹਨਾਂ ਨੂੰ ਤਜਰਬਾ ਕੋਈ ਨਹੀਂ। ਆਮ ਮੁੰਡੇ ਰੱਖੇ ਹੋਏ ਹੈਗੇ।
ਹੂੰ।
ਚਾਰ ਪੰਜ ਮੁੰਡੇ ਰੱਖ ਲਿਆ, ਡੋਡੀ ਵਾਰਡ ਉਹਨਾਂ ਨੂੰ ਦਿੱਤੇ ਵੀ ਆਹ ਵਾਰਡ ਦਾ ਤੂੰ ਕੰਮ ਕਰਾਉਣਾ, ਇਹਦਾ ਤੂੰ ਕਰਾਉਣਾ।
ਹੂੰ।
ਉਹਨਾਂ ਨੂੰ ਤਜਰਬਾ ਕੋਈ ਨਹੀਂਗਾ।
ਹੂੰ।
ਕਿਸੇ ਦੇ ਘਰੇ ਜਾ ਵੜਦੇ ਆ, ਉਹਦੀਆਂ ਫੋਟੋਆਂ ਖਿੱਚ ਲਿਆਂਦੇ ਆ ਵੀ ਤੇਰਾ ਘਰ ਅਸੀਂ ਪਵਾਵਾਂਗੇ।
ਹੂੰ।
ਉਹਨਾਂ ਨੂੰ ਵਿਚਾਰਿਆਂ ਨੂੰ ਉਹਨਾਂ ਨੂੰ ਭਕਾਈ ਜਾਂਦੇ ਹੈਗੇ ਵੀ ਇਸ ਨੂੰ ਆਪਦੇ ਨਾਲ ਜੋੜ ਲਈਏ।
ਹੂੰ।
ਦੂਜੇ ਦੇ ਘਰੇ ਜਾ ਵੜੇ, ਉਹਦੀਆਂ ਫੋਟੋਆਂ ਖਿੱਚ ਲੈ, ਤੇਰਾ ਘਰ ਆ ਗਿਆ ਸੀ, ਤੇਰਾ ਘਰ ਪਵਾਵਾਂਗੇ।
ਹੂੰ।
ਆਹ ਕੰਮਾਂ ਤੇ ਹੋਏ ਵੇ ਆ। ਇਹਨਾਂ ਨੂੰ ਕੰਮ ਦੀ ਤਾਂ ਨੌਲੇਜ ਹੀ ਪੂਰਾ ਨਹੀਂ ਗੀ ਵੀ ਕਿੱਥੋਂ ਪ੍ਰੋਸੈਸ ਸ਼ੁਰੂ ਹੋਣਾ, ਕਿੱਥੇ ਜਾ ਕੇ ਖਤਮ ਹੋਣਾ ਹੈਗਾ।
ਹੂੰ। ਹੂੰ।
ਤੇ ਨਾ ਹੀ ਇੰਨਾ ਐਮਐਲਏ ਸਾਹਿਬ ਨੂੰ ਹੈਗਾ ਵੀ ਕਿੱਥੋਂ ਸ਼ੁਰੂ ਹੋਣਾ, ਕਿੱਥੇ ਜਾ ਕੇ ਖਤਮ ਹੋਣਾ ਹੈਗਾ।
ਹੂੰ।
ਉਹ ਵੀ ਇਕੱਲੀਆਂ ਇਹਨਾਂ ਦੀਆਂ ਗੱਲਾਂ ਸੁਣ ਲੈਂਦਾ ਹੈਗਾ।
ਹੂੰ।
ਗੱਲਾਂ ਸੁਣ ਕੇ ਉਹਨਾਂ ਦੇ ਵਿੱਚ ਆ ਜਾਂਦਾ ਹੈਗਾ। ਥੱਲੜੇ ਲੈਵਲ ਤੇ, ਛੋਟੇ ਲੈਵਲ ਤੋਂ ਉਹ ਵੀ ਨਹੀਂ ਚੱਲਦਾ ਹੈਗਾ ਵੀ ਪਿੰਡ ਦੇ ਵਿੱਚ ਕਿਹੜੇ ਪਿੰਡ 'ਚ ਕੀ ਕੰਮ ਹੋਣ ਵਾਲਾ ਹੈ।
ਹੂੰ। ਮਤਲਬ ਲੋਕਾਂ ਦੀ ਆਵਾਜ਼ ਐਮਐਲਏ ਸਾਹਿਬ ਤੱਕ ਪਹੁੰਚ ਹੀ ਨਹੀਂ ਰਹੀ।
ਨਾ, ਕੋਈ ਪਹੁੰਚ ਨਹੀਂ ਰਹੀ। ਐਮਐਲਏ ਨੂੰ ਢੰਗ ਨਾਲ ਪਹੁੰਚਾ ਵੀ ਨਹੀਂ ਰਹੇਗੇ ਇਹ।
ਹੂੰ।
ਆਪਦੀ ਇੱਕ ਚੌਧਰਦਾਰੀ 'ਚ ਤੁਰੇ ਫਿਰਦੇ ਆ। ਦੋ ਜਾਵੜ ਦੇ ਆਹ ਕੰਮ ਕਰਾਉਣਾ ਹੈ, ਦੋ ਜਾਵੜ ਦੇ ਇਹ ਕਰਾਉਣਾ ਨਹੀਂਗਾ।
ਹੂੰ। ਹੂੰ।
ਉਸ ਕੰਮ ਦੇ ਐਮਐਲਏ ਨੂੰ ਅੱਠ ਫੋਨ ਕਰਨੇ ਪੈਂਦੇ ਆ।
ਹੂੰ।
ਦੋ ਵਾਰੀ ਤਾਂ ਕਰਨੇ ਪੈਂਦੇ ਵੀ ਇਹ ਕਰਨਾ ਹੈ, ਦੋ ਵਾਰੀ ਕਰਨਾ ਪੈਂਦਾ ਵੀ ਨਹੀਂ ਕਰਨਾ ਇਹ।
ਅੱਛਾ।
ਆਪਦੇ ਆਪ 'ਚ ਹੀ ਉਲਝੇ ਪਏ ਆ ਇਹ।
ਤੇ ਜੇ ਅ, ਜਿਹੜੀ ਗੱਲ ਕੀਤੀ ਹੈ ਬਾਈ ਜੀ ਹੋਰਾਂ ਨੇ, ਜਿਹੜੀ ਛੱਪੜ ਅ, ਦੇ ਉੱਪਰ ਗਲੀ ਬਣਾਉਣ ਨੂੰ ਲੈ ਕੇ, ਉਸ ਨੂੰ ਲੈ ਕੇ ਵੀ ਈਓ ਸਾਹਿਬ ਵੱਲੋਂ ਜਿਹੜਾ ਅ, ਦਰਖਾਸਤ ਦਿੱਤੀ ਗਈ ਹੈ।
ਉਹ ਜਿਹੜਾ ਉਹਦੇ ਵੀ ਤੁਹਾ- ਉਸ ਗੱਲ ਤੇ ਵੀ ਆਉਣਾ ਮੈਂ।
ਇੱਕ ਲੈਟਰ ਸਾਡੇ ਧਿਆਨ ਚ ਆਇਆ।
ਜਿਹੜਾ ਸਰਕਾਰ ਬਣੀ ਸੀ, ਇਹ ਸ਼ਾਮਲਾਟਾਂ ਤੋਂ ਹੀ ਬਣੀ ਸੀ ਬਈ ਅਸੀਂ ਸ਼ਾਮਲਾਟਾਂ ਦੇ ਨਜਾਇਜ਼ ਕਬਜ਼ੇ ਜਿਹੜੇ ਉਹ ਛੁਡਾਵਾਂਗੇ।
ਹੂੰ।
ਇਹਨਾਂ ਨੇ ਪਿੰਡ ਦੇ ਵਿੱਚ ਇਹਨਾਂ ਦੀ ਆਵਾਜ਼ ਉਠਾਈ ਸੀ ਵੀ ਅਸੀਂ ਜਿਹੜੀ ਸ਼ਾਮਲਾਟ ਰੁਕੀ ਪਈ ਹੈ, ਅਸੀਂ ਉਹ ਛੁਡਾਵਾਂਗੇ।
ਛੁਡਾਵਾਂ। ਹੂੰ। ਹੂੰ।
ਮੈਨੂੰ ਲੱਗਦਾ ਮੈਨੂੰ ਵੀਹ ਸਾਲ ਹੋ ਗਏ ਵੇਖਦੇ ਨੂੰ, ਇੰਨੀ ਸ਼ਾਮਲਾਟ ਨਹੀਂ ਰੁਕੀ ਸੀ ਜਿਹੜੀ ਅੱਜ ਢਾਈ ਦੋ ਢਾਈ ਸਾਲਾਂ ਚ ਰੁਕ ਚੁੱਕੀ।
ਅੱਛਾ।
ਤੁਹਾਨੂੰ ਮੈਂ ਵੀਡੀਓ ਵੀ ਭੇਜਤੀਆਂ, ਜਿੰਦਰੀਆਂ ਚੱਕੀ ਫਿਰਦੇ। ਮੈਨੂੰ ਲੱਗਦਾ ਇਹ ਦੋ ਕੁ ਮਹੀਨੇ ਸਾਰੀ ਰੁਕ ਜਾਣੀ ਜੇ ਐਂ ਕੰਮ ਚੱਲਦਾ ਰਿਹਾ ਤਾਂ।
ਮਤਲਬ ਤੁਹਾਡੇ ਕਹਿਣ ਦਾ ਭਾਵ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਉਹ ਸ਼ਾਮਲਾਟ ਰੋਕ ਰਹੇ?
ਉਹੀ ਰੋਕ ਰਹੇ ਜੀ।
ਹੂੰ।
ਆਪ ਤਾਂ ਤੁਸੀਂ ਪੈਰ ਧਰ ਕੇ ਦਿਖਾ ਦਿਓ, ਦੂਜੇ ਤਾਂ ਪੈਰ ਧਰ ਕੇ ਦਿਖਾ ਦਿਓ, ਤੁਹਾਨੂੰ ਹੁਣ ਫੜ ਕੇ ਲੈ ਜਾਣਗੇ।
ਹੂੰ। ਹੂੰ।
ਉਹੀ ਰੋਕ ਰਹੇ ਆ, ਕੋਈ ਇਹਨਾਂ ਨੂੰ ਡਰ ਨਹੀਂ, ਕੋਈ ਭਉ ਨਹੀਂ, ਐ ਆਰਾਮ ਨਾਲ ਕੰਮ ਚੱਲ ਰਿਹਾ। ਇਹ ਦੋ ਢਾਈ ਮਹੀਨਿਆਂ ਚ ਮੈਨੂੰ ਲੱਗਦਾ ਦੋ ਢਾਈ ਮਹੀਨਿਆਂ ਦੇ ਵਿੱਚ ਕੋਈ ਛੱਪੜ ਰਹਿਣਾ ਹੀ ਨਹੀਂਗਾ, ਜਿਹੜੇ ਹਿਸਾਬ ਨਾਲ ਕੰਮ ਚੱਲ ਰਿਹਾ।
ਹੂੰ। ਹੂੰ।
ਅਸੀਂ ਆਪ ਵੀਡੀਓ ਬਣਾ ਬਣਾ ਭੇਜ ਰਹੇ ਹੈਗੇ।
ਹੂੰ।
ਇੱਕ ਤਾਂ ਹੁੰਦਾ ਨਾ ਕੋਈ ਸਰਕਾਰ ਕੰਮ ਕਰ ਰਹੀ ਹੈ ਤੇ ਵੀ ਕਿਸੇ ਨੇ ਰੋਕ ਲਿਆ ਜਾਂ ਕਾਰਵਾਈ ਕਰ ਰਹੀ ਹੈ, ਨਾ ਕੋਈ ਕਾਰਵਾਈ ਨਹੀਂ।
ਹੂੰ। ਇੱਕ ਐਮਸੀ ਸਾਹਿਬ ਵੱਲੋਂ ਅ, ਦਰਖਾਸਤ ਵੀ ਦਿੱਤੀ ਗਈ ਹੈ ਕੋਈ ਅ, ਥਾਣੇ ਦੇ ਵਿੱਚ, ਉਹ ਕੀ ਮਾਮਲਾ ਹੈ?
ਇੱਕ ਤਾਂ ਗਾਲਾਂ ਵਾਲੀ ਦਿੱਤੀ ਗਈ ਜੀ। ਐਮਸੀ ਸਾਹਿਬ ਨੇ ਇੱਕ ਨੇ ਲਿਖ ਕੇ ਪਤਾ ਸੀ ਵੀ ਸਾਡੇ ਭਾਈ ਨਜਾਇਜ਼ ਕਬਜ਼ਾ ਹੋ ਰਿਹਾ ਸ਼ਾਮਲਾਟ ਤੇ।
ਹੂੰ।
ਉਹਨੂੰ ਮੈਂ ਹੁਣ ਕਹਿ ਨਹੀਂ ਸਕਦਾ ਜੀ, ਇੰਨੀ ਗੰਦੀ ਸ਼ਰਾਬ ਵੀ ਵਰਤੀ ਗਈ ਹੈਗੀ ਸੋਸ਼ਲ ਮੀਡੀਆ ਦੇ ਉੱਤੇ।
ਸੋਸ਼ਲ ਮੀਡੀਆ ਦੇ ਉੱਤੇ। ਹੂੰ।
ਅਸੀਂ ਡਿਪਟੀ ਸਾਹਿਬ ਨੂੰ ਵੀ ਦੇ ਆਏ ਜੀ ਉਹ।
ਕਿਹਦੇ ਵੱਲੋਂ ਵਰਤੀ ਗਈ ਹੈ?
ਉਹ ਸਾਡੇ ਇੱਕ ਜਿਸ ਆਪਣਾ ਜਗਸੀਰ ਸਿੰਘ ਹੈ ਜੀ, ਜਸਵੀਰ ਸਿੰਘ ਜੀ, ਨਿਹੰਗ ਜੀ ਕਹਿੰਦੇ ਹੈਗੇ, ਆਮ ਆਦਮੀ ਪਾਰਟੀ ਦਾ ਉਹ ਹੈਗਾ,
ਹੂੰ। ਹੂੰ। ਹੂੰ।
ਬਲਾਕ ਦਾ ਪ੍ਰਧਾਨ।
ਹੂੰ।
ਬਲਾਕ ਦਾ ਪ੍ਰਧਾਨ ਵੀ ਹੈ ਜੀ। ਤੇ ਵੈਸੇ ਇਹਨਾਂ ਨੇ ਮੁੱਦਾ ਇਹ ਉਠਾਇਆ ਸੀ ਵੀ ਅਸੀਂ ਸ਼ਾਮਲਾਟਾਂ, ਅਸੀਂ ਵੀ ਇਹਦਾ ਪੂਰਾ ਸਹਿਯੋਗ ਦਿੱਤਾ, ਚਲੋ ਪਾਰਟੀਆਂ ਤੋਂ ਉੱਪਰ ਉੱਠ ਕੇ ਵੀ ਚੱਲ ਯਾਰ ਬਦਲਾਅ ਆਏਗਾ, ਵਧੀਆ ਕੰਮ ਕਰਨਗੇ ਇਹ।
ਹੂੰ। ਹੂੰ।
ਇਹਨਾਂ ਨੇ ਤਾਂ ਆਪ ਹੀ ਜਿੰਦਰੀਆਂ ਚੱਕ ਲਈਆਂ, ਆਪ ਹੀ ਜਿੰਦਰੀਆਂ ਚੱਕ ਲਈਆਂ, ਆਪ ਹੀ ਨਗਰ ਪੰਚਾਇਤ ਚੋਂ ਸਮਾਨ ਲਿਜਾਣ ਲੱਗੇ।
ਹੂੰ। ਹੂੰ।
ਠੀਕ ਆ ਕਿ ਸਰਕਾਰਾਂ ਆਈਆਂ ਆਈਆਂ ਕਿਸੇ ਨੇ, ਪਰ ਸ਼ਾਮਲਾਟ ਰੋਕਣ ਵਾਸਤੇ ਕੋਈ ਕੋਲੋਂ ਮਟੀਰੀਅਲ ਨਹੀਂ ਦਿੱਤਾ ਸੀ ਵੀ ਜੇ ਕਿਸੇ ਨੇ ਰੋਕ ਵੀ ਲਈ, ਸਰਕਾਰ ਦੇ ਧਿਆਨ 'ਚ ਨਹੀਂ ਆਈ ਜਾਂ ਨਗਰ ਪੰਚਾਇਤ ਦੇ ਧਿਆਨ 'ਚ ਨਹੀਂ ਆਈ, ਚੋਰੀ ਛਿਪੇ ਉਹਨੇ ਕਰ ਲਿਆ ਜਦੋਂ ਚੋਣ ਜਾਬਤਾ ਲੱਗਿਆ ਹੋਵੇਗਾ।
ਹੂੰ। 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 ਹੂੰ।
ਅੱਗੇ ਜੇ ਕੰਮ ਹੁੰਦਾ ਸੀ ਨਾ ਚੋਣ ਜਾਬਤੇ ਲੱਗੇ 'ਚ ਹੁੰਦਾ ਸੀ, ਹੁਣ ਕੋਈ ਚੋਣ ਜਾਬਤੇ ਦਾ ਨਹੀਂ, ਹੁਣ ਤਾਂ ਖੁੱਲ੍ਹਾ ਕੰਮ ਚੱਲ ਰਿਹਾ ਹੈਗਾ।
ਹੂੰ। ਹੂੰ। ਮਤਲਬ ਇੰਟਰਲੌਕ ਤੱਕ ਵੀ ਨਗਰ ਪੰਚਾਇਤ ਦੇ ਰਹੀ ਹੈ?
ਨਗਰ ਪੰਚ ਹਾਂ, ਨਗਰ ਈਓ ਦੇ ਰਿਹਾ ਜੀ, ਈਓ ਦੇ ਰਿਹਾ, ਇੱਥੋਂ ਦਾ ਐਮਐਲਏ ਦੇ ਰਿਹਾ, ਜਈ ਦੇ ਰਿਹਾ ਹੈਗਾ, ਇਹ ਦੇ ਰਿਹਾ ਹੈਗੇ।
ਹਾਂ। ਹੂੰ।
ਅਸੀਂ ਵਿਰੋਧ ਕਰ ਰਹੇ ਹਾਂ ਜੀ, ਅਸੀਂ ਉਹਦਾ ਵਿਰੋਧ ਕਰ ਰਹੇ ਹਾਂ ਜੀ।
ਹੂੰ।
ਸਾਨੂੰ ਸਗਾ ਉਹਦੇ ਤੇ ਸਾਡੇ ਵਿਚਾਰੇ ਨੇ ਦਲਜੀਤ ਸਿੰਘ ਨੇ ਮਾੜਾ ਜਿਹਾ ਲਿਖ ਕੇ ਪਾਤਾ ਵੀ ਨਜਾਇਜ਼ ਕਬਜ਼ੇ ਹੋ ਰਹੇ ਆ, ਇਹਦੀ ਧੀ ਭੈਣ ਇੱਕ ਕਰਤੀ ਜੀ।
ਹੂੰ। ਹੂੰ।
ਪਰ ਇਹ ਮੈਂ ਅੱਜ ਤੱਕ ਵੇਖਿਆ ਨਹੀਂ ਸੀ, ਇਹ ਕਹਿੰਦੇ ਸੀ ਬਦਲਾਅ ਬਦਲਾਅ, ਇਹੋ ਜਿਹਾ ਕੰਮ ਕਿਸੇ ਸਰਕਾਰ ਦੇ ਵਿੱਚ ਕਿਸੇ ਨੇ ਅੱਜ ਤੱਕ ਇਹ ਸ਼ਬਦਾਵਲੀ ਨਹੀਂ ਸੀ ਵਰਤੀ
ਹੂੰ।
ਜਿਹੜੀ ਇਹਨੇ ਵਰਤੀ ਹੈ ਸੋਸ਼ਲ ਮੀਡੀਆ ਦੇ ਉੱਤੇ।
ਕੋਈ ਕਾਰਵਾਈ ਉਹਦੇ ਤੇ ਹੋਈ ਹੋ?
ਕਾਰਵਾਈ ਕਾਹਦੀ ਹੋਣੀ ਜੀ? ਕੱਖ ਨਹੀਂ ਕਾਰਵਾਈ ਹੋਣੀ। ਕਾਰਵਾਈ ਤਾਂ ਅਸੀਂ ਕਰਾਉਂਦੇ ਨੇ, ਸਾਨੂੰ ਦੋ ਸਾਲ ਹੋ ਗਏ ਫਿਰਦਿਆਂ ਨੂੰ ਵੀ ਅਸੀਂ ਆਪਣਾ ਚੋਣ ਕਰਾਉਣੀ ਹੈਗੀ, ਕੋਈ ਕਾਰਵਾਈ ਨਹੀਂ ਹੁੰਦੀ।
ਹੂੰ।
ਇੱਥੇ ਇਕੱਲਾ ਨਾਂ ਦਾ ਹੈ, ਨੰਬਰ ਲੱਗ ਜਾਂਦਾ ਹੈਗਾ, ਹਾਂ ਬਈ ਹੋ ਗਿਆ, ਤੁਹਾਡੀ ਦਰਖਾਸਤ ਆ ਗਈ, ਕੋਈ ਕਾਰਵਾਈ ਨਹੀਂ ਹੋਣੀ।
ਹੂੰ।
ਜੇ ਹੋਈ ਹੈ ਤਾਂ ਕਿਤੇ ਦੱਸ ਦਿਓ ਸਾਨੂੰ ਅਜੇ ਤੱਕ।
ਹੂੰ।
ਕਾਰਵਾਈ ਤਾਂ ਸਾਡੀ ਅਸੀਂ ਆਪਣਾ ਡੇਢ ਸਾਲ ਹੋ ਗਏ ਤੁਰੇ ਫਿਰਦਿਆਂ ਨੂੰ ਵੀ ਚੋਣ ਕਰਾਉਣੀ ਹੈ, ਚੋਣ ਕਰਾਉਣੀ ਹੈ, ਕੋਈ ਕਾਰਵਾਈ ਨਹੀਂ ਜੀ। ਤਹਿਸੀਲਦਾਰ ਕਹਿੰਦਾ ਐਸਡੀਐਮ ਕੋਲ ਚਲੇ ਜਾਓ, ਐਸਡੀਐਮ ਕਹਿੰਦਾ ਡੀਸੀ ਕੋਲ ਚਲੇ ਜਾਓ, ਡੀਸੀ ਕਹਿੰਦਾ ਐਮਐਲਏ ਕੋਲੇ ਚਲੇ ਜਾਓ।
ਹੂੰ। ਵਿਧਾਇਕ ਸਾਹਿਬ ਨੂੰ ਇਸ ਚੀਜ਼ ਦਾ ਪਤਾ ਹੈ ਕਿ ਅਹ, ਜਿਹੜਾ ਅਹ, ਭਾਈ ਰੂਪਾ ਦੇ ਵਿੱਚ ਸਾਡੇ ਵਲੰਟੀਅਰ ਇਹ ਕੁਝ ਕਰ ਰਹੇ ਆ ਜਾਂ ਵਲੰਟੀਅਰਾਂ ਦੇ ਉੱਪਰ ਜੋ ਵੀ ਦੋਸ਼ ਨੇ, ਅਹ, ਇਹ ਚੀਜ਼ ਵਿਧਾਇਕ ਸਾਹਿਬ ਤੱਕ ਪਹੁੰਚੀ ਹੈ?
ਵਿਧਾਇਕ ਸਾਹਿਬ ਕੋਲੇ ਪਹੁੰਚੀ ਹੈ ਜੀ। ਵਿਧਾਇਕ ਸਾਹਿਬ ਨੂੰ ਵੀ ਪਤਾ ਮੇਰੇ ਵਲੰਟੀਅਰ ਵਾਲੇ ਚੰਗੇ ਨਹੀਂ ਜੀ, ਉਹਨੂੰ ਪਤਾ ਮੇਰੇ ਵਾਲੇ ਚੰਗੇ ਨਹੀਂ, ਨਾ ਇਹਨਾਂ ਨੂੰ ਕੋਈ ਤਜਰਬਾ ਹੈਗਾ।
ਅੱਛਾ। ਹੂੰ।
ਉਹਦਾ ਜ਼ੋਰ ਹੀ ਇਹੀ ਤਾਂ ਲੱਗਿਆ ਵੀ ਮੇਰੇ ਕੋਲ ਇਹ ਆ ਜਾਣਾ,
ਹੂੰ।
ਜਿਹੜਾ ਸਾਨੂੰ ਅੱਜ ਪਤਾ ਲੱਗਿਆ ਨਾ ਵਿਧਾਇਕ ਸਾਹਿਬ ਦਾ ਇਹੀ ਆ ਵੀ ਇਹ ਨਹੀਂ ਚਲਾ ਸਕਦੇ।
ਹੂੰ। ਹੂੰ।
ਵਿਧਾਇਕ ਸਾਹਿਬ ਨੂੰ ਇਹ ਆ ਵੀ ਇਹਨਾਂ ਬੰਦਿਆਂ ਨੂੰ ਲਿਆਈਏ, ਕੁਛ ਅਕਾਲੀ ਦਲ ਚੋਂ ਲਈਏ, ਕੁਛ ਕਾਂਗਰਸ ਚੋਂ ਲਈਏ, ਫਿਰ ਜਾ ਕੇ ਸਾਡਾ ਕੰਮ ਚੱਲੂਗਾ।
ਇਸੇ ਲਈ ਇਹ ਸ਼ਰਤ ਰੱਖੀ ਗਈ ਹੈ ਕਿ ਸਰੋਪਾ ਪਾਓ।
ਹਾਂ, ਇਸੇ ਲਈ ਇਹ ਸ਼ਰਤ, ਹਾਂ ਇਸੇ ਵਾਸਤੇ ਸ਼ਰਤ ਰੱਖੀ ਗਈ ਹੈ।
ਹੂੰ।
ਉਹਨੂੰ ਪਤਾ ਐਮਐਲਏ ਨੂੰ ਵੀ ਇਸ ਗੱਲ ਦਾ ਪਤਾ ਲੱਗ ਗਿਆ ਵੀ ਇਹ ਨਹੀਂ ਹੈ ਚਲਾਉਣ ਵਾਲੀ, ਨਹੀਂ ਚਲਾਉਣ ਵਾਲੀ, ਨਹੀਂ ਚਲਾਉਣ।
ਅੱਛਾ, ਵੀ ਮੇਰੀ ਟੀਮ ਹੈ ਜਿਹੜੀ
ਉਹ ਐਮਐਲਏ ਦੀ ਆਪ ਬੇਇੱਜ਼ਤੀ ਹੋਈ ਜਾਂਦੀ। ਦੱਸੋ ਗੱਲ ਸੁਣੋ ਮੇਰੀ, ਐਮਐਲਏ ਜਿੱਥੇ ਇੱਜ਼ਤ ਬਣਾਉਣੀ ਹੁੰਦੀ ਹੈਗੀ ਵੀ ਅਸੀਂ ਭਾਈ ਪਿੰਡ ਚ ਆਹ ਕੰਮ ਕੀਤਾ, ਇਹ ਤਾਂ ਛੱਪੜ ਰੋਕੀ ਜਾਂਦੇ, ਇੰਟਰਲੋਕ ਚੱਕ ਚੱਕ ਲਈ ਜਾਂਦੇ, ਨਗਰ ਪੰਚਾਇਤ ਚੋਂ ਦਸ ਰੁਪਈਏ ਦਾ ਸਮਾਨ ਮਿਲੇ ਮੈਨੂੰ ਲੱਗਦਾ ਉਹ ਵੀ ਚੱਕ ਕੇ ਲੈ ਜਾਣਗੇ।
ਹੂੰ। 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 ਹੂੰ।
ਨਹੀਂ, ਬੰਦੇ ਦਾ ਇੱਕ ਲੈਵਲ ਹੁੰਦਾ ਵੀ ਇੱਥੇ ਭਾਈ ਕੋਈ ਚੀਜ਼ ਦੀ ਲੋੜ ਆ ਮੈਂ ਦੇਣ ਨੂੰ ਤਿਆਰ ਹੈਗਾ।
ਹੂੰ।
ਕਈ ਵਾਰੀ ਸਰਕਾਰ ਕੋਲੋਂ ਹੁੰਦਾ ਮਤਾ ਪਾਸ ਕਰਾਉਣਾ ਟਾਈਮ ਲੱਗ ਜਾਂਦਾ ਹੈਗਾ, ਅਗਲਾ ਕਹਿੰਦਾ ਪੰਜ ਚਾਰ ਹਜ਼ਾਰ ਲੱਗਦਾ ਯਾਰ, ਤੁਸੀਂ ਮੇਰੀ ਜੇਬ ਚੋਂ ਲੈ ਜਾਓ, ਆਹ ਬੱਲਬ ਬੁੱਲਬ ਚਾਰ ਮੱਚੇ ਵੇ ਲਿਆ ਕੇ ਪਾ ਦਿਓ, ਕੋਈ ਗੱਲ।
ਹੂੰ। ਹੂੰ।
ਇਹ ਤਾਂ ਜੇ ਮੈਨੂੰ ਲੱਗਦਾ ਚਾਰ ਬੱਲਬ ਪਏ ਹੁਣ ਉੱਥੋਂ ਚੱਕ ਲਿਆਉਣਗੇ, ਘਰੇ ਜਾ ਕੇ ਪਾ ਲੈਣਗੇ।
ਹੂੰ।
ਆਹ ਕੰਮ ਤੇ ਹੋਈ ਪੈ ਗਏ। ਜੇ ਅਸੀਂ ਕਹਿੰਦੇ ਆ ਬਹੁਤ ਜ਼ਿਆਦਾ ਇਹਨਾਂ ਨੂੰ ਦੁੱਖ ਲੱਗਦਾ, ਸੱਚੀ ਗੱਲ ਹਰੇਕ ਕਹਿ ਨਹੀਂ ਸਕਦਾ ਗਾ, ਮੈਂ ਕਹਿਣੋਂ ਜੱਕਦਾ ਨਹੀਂ।
ਹੂੰ। ਪਰ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਕਿ ਬਸ ਅਸੀਂ ਬਹੁਤ ਸਾਫ਼ ਸੁਥਰਾ ਪ੍ਰਸ਼ਾਸਨ ਦੇ ਰਹੇ ਹਾਂ। ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਹੂੰ।
ਮੁੱਖ ਮੰਤਰੀ ਆਪ ਆ ਕੇ ਦੇਖ ਲੇ, ਆ ਛੱਪੜ ਦੇਖ ਲਿਆ ਕੇ, ਵੀਡੀਓ ਵੀ ਭੇਜਤੀ ਮੈਂ ਤੁਹਾਨੂੰ।
ਹੂੰ।
ਕਹਿਣ ਨਾਲ ਥੋੜ੍ਹਾ ਹੁੰਦਾ ਹੈਗਾ, ਕਹਿਣ ਨਾਲ ਤਾਂ ਬਹੁਤ ਕੁਝ ਹੁੰਦਾ।
ਹੂੰ।
ਉਹਨੇ ਤਾਂ ਕਹਿਤਾ ਸਾਰਾ ਭਾਈ ਰੂਪਾ ਪੱਕਾ ਪਿਆ, ਸਾਰਾ ਦੇਖ ਲਓ ਆ ਕੇ ਢਹਿਆ ਪਿਆ ਸਾਰਾ, ਕੋਈ ਇੱਟ ਲੱਗੀ ਦਿਖਾ ਦੇ ਸਾਨੂੰ ਆ ਕੇ, ਕਹਦੇ ਅਸੀਂ ਜਾ ਵੜਾਂਗੇ।
ਹੂੰ।
ਜੇ ਮੁੱਖ ਮੰਤਰੀ ਆਊਗਾ ਕਦੂ ਮੈਂ ਗ੍ਰਾਂਟ ਦੇ ਕੇ ਗਿਆ, ਅਸੀਂ ਜਾ ਵੜਾਂਗੇ।
ਹੂੰ। ਹੂੰ।
ਅਸੀਂ ਕਹਿੰਦੇ ਭਾਈ ਆਈ ਹੈਗੀ, ਜਦੋਂ ਆਈ ਕੋਈ ਨਹੀਂ ਗੀ।
ਹੂੰ।
ਐਮਐਲਏ ਕਹਦੇ ਵੀ ਭਾਈ ਆ ਮੈਂ ਪੰਜਾਹ ਰੁਪਏ ਦਿੱਤੇ ਇਸ ਪਿੰਡ ਨੂੰ,
ਹੂੰ। ਹੁਣ ਤੱਕ ਕੋਈ ਗ੍ਰਾਂਟ ਨਹੀਂ।
ਨਾ ਜੇ ਕੋਈ ਆਉਂਦਾ ਸੈਂਟਰ ਕੰਨੋਂ ਆ ਰਿਹਾ ਜੀ, ਸੈਂਟਰ ਕੰਨੋਂ ਪੈਸੇ ਆ ਰਹੇ ਹੈਗੇ,
ਹੂੰ।
ਉਹ ਵੀ ਬੈਠ ਹੀ ਆ ਰਿਹਾ।
ਬੈਟ ਆ ਰਿਹਾ ਹੈਗਾ, ਕੋਈ ਇਹਨਾਂ ਨੇ ਕੋਈ ਉਹ ਨਹੀਂ ਦਿੱਤਾ।
ਹੂੰ।
ਸੋ ਕਹਾਣੀ ਤੁਸੀਂ ਸੁਣੀ ਹੈ ਦਰਸ਼ਕੋ ਕਿ ਅ, ਜਿਹੜਾ ਭਾਈ ਰੂਪਾ ਦੇ ਵਿੱਚ ਜਿੱਥੇ ਇੱਕ ਪਾਸੇ ਪ੍ਰਧਾਨ ਦੀ ਚੋਣ ਨੂੰ ਲੈ ਕੇ ਤਿੰਨ ਵਾਰ ਜਿਹੜੀ ਚੋਣ ਹੈ ਉਹ ਕੈਂਸਲ ਹੋ ਚੁੱਕੀ ਹੈ, ਔਰ ਵਿਧਾਇਕ ਸਾਹਿਬ ਜਿਹੜੇ ਸਾਡੇ ਮਾਣਯੋਗ ਵਿਧਾਇਕ ਸਾਹਿਬ ਬਲਕਾਰ ਸਿੱਧੂ ਜੀ, ਜਿਹੜੇ ਸਿੰਗਰ ਵੀ ਸੀਗੇ ਔਰ ਉਸ ਤੋਂ ਬਾਅਦ ਰਾਮਪੁਰਾ ਫੂਲ ਹਲਕੇ ਤੋਂ ਅ, ਉਹ ਚੁਣੇ ਗਏ ਵਿਧਾਇਕ, ਔਰ ਉਹਨਾਂ ਨੇ ਸ਼ਰਤ ਰੱਖੀ, ਐਮਸੀ ਸਾਹਿਬ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਇਹ ਸ਼ਰਤ ਰੱਖੀ ਗਈ ਕਿ ਛੇ ਐਮਸੀ ਕਮ ਸੇ ਕਮ ਜੇਕਰ ਆਮ ਆਦਮੀ ਪਾਰਟੀ ਦੇ ਸਰੋਪੇ ਪਾਉਣਗੇ ਤਾਂ ਅਸੀਂ ਜਿਹੜੀ ਅ, ਇਹ ਚੋਣ ਹੋਣ ਦੇਵਾਂਗੇ ਤੇ ਅਸੀਂ ਉਹਨਾਂ ਚੋਂ ਪ੍ਰਧਾਨ ਚੁਣਾਂਗੇ। ਹੁਣ ਮਸਲਾ ਇਹ ਹੈ ਜੇ ਅ, ਜਿਹੜੇ ਆਮ ਲੋਕ ਹੈ, ਆਮ ਲੋਕ ਕੰਮਾਂ ਕਾਰਾਂ ਲਈ ਤੁਹਾਡੇ ਕੋਲੇ ਆਉਂਦੇ ਆ, ਆਮ ਲੋਕਾਂ ਦਾ ਕੀ ਕਹਿਣਾ, ਲ- ਕਿਹੋ ਜਿਹਾ ਰੁਝਾਨ ਆ? ਉਹ ਤਾਂ ਪਰੇਸ਼ਾਨ ਹੋ ਰਹੇ ਆ, ਉਹਨਾਂ ਦੇ ਤਾਂ ਕੰਮ ਰੋਜ਼ ਦੇ ਨਿੱਕੇ ਨਿੱਕੇ ਕੰਮ ਹੈ ਜੋ ਹੁੰਦੇ ਆ ਅ, ਰੋਜ਼ਾਨਾ ਜਿਹੜੇ ਆਮ ਲੋਕਾਂ ਦੇ, ਤੇ ਫਿਰ ਉਹਨਾਂ ਨੂੰ ਕਿਵੇਂ ਦੇਖਦੇ ਹੋ?
ਆਮ ਲੋਕ ਜੀ ਇਹ ਹੈ ਜੀ, ਉਹਨਾਂ ਦੀ ਦਿਹਾੜੀ ਵੀ ਛੁੱਟ ਕੰਮ ਦੇ ਮਾਰੇ ਅੱਜ ਦੇ ਟਾਈਮ ਤੇ ਤਿੰਨ ਸੌ ਤੋਂ ਲੈ ਕੇ ਪੰਜ ਸੌ ਰੁਪਏ ਦਿਹਾੜੀ ਚੱਲ ਰਹੀ ਹੈਗੀ।
ਹੂੰ। ਹੂੰ।
ਗਰੀਬ ਬੰਦੇ ਆ, ਉਹਦੇ ਨਾਲ ਵੀ ਉਹਦਾ ਗੁਜ਼ਾਰਾ ਨਹੀਂ ਹੋ ਰਿਹਾ ਹੈਗਾ।
ਹੂੰ।
ਆਉਂਦੇ ਆ, ਖੱਜਲ ਖੁਆਰ ਹੋਈ ਜਾਂਦੇ ਆ ਵਿਚਾਰੇ।
ਹੂੰ।
ਜਿੰਨੀ ਅਸੀਂ ਮਦਦ ਕਰ ਸਕਦੇ ਹਾਂ, ਅਸੀਂ ਤਾਂ ਉਹਨਾਂ ਨਾਲ ਤਹਿਸੀਲਦਾਰ ਸਾਹਿਬ ਕੋਲ ਜਾ ਸਕਦੇ ਹਾਂ, ਜੇ ਕੋਈ ਕੰਮ ਉਹੋ ਜਿਹਾ ਕਰਾਉਣਾ ਉਹ ਕਰਾਉਂਦੇ ਹਾਂ, ਜੇ ਕੋਈ ਮੈਰਿਜ ਰਜਿਸਟਰ ਕਰਾਉਣ ਵਾਲੀ ਉਹ ਕਰਾਉਂਦੇ ਹਾਂ, ਜੇ ਕੋਈ ਰਜਿਸਟਰੀ ਕਰਾਉਣ ਵਾਲੀ ਉਹ ਕਰਾਉਂਦੇ ਹੈਗੇ।
ਹੂੰ।
ਉਹੋ ਜਿਹੇ ਕੰਮ ਤਾਂ ਅਸੀਂ ਕਰਾਈ ਜਾਂਦੇ ਜੀ।
ਹੂੰ।
ਕੋਈ ਉਹਨਾਂ ਦਾ ਪੈਸਾ ਨਹੀਂ ਲੱਗਣ ਦਿੰਦੇ। ਅਸੀਂ ਆਪਦੀ ਗੱਡੀ ਲੈ ਕੇ ਜਾਂਦੇ ਹਾਂ, ਆਪ ਦਾ ਤੇਲ।
ਹੂੰ।
ਜੇ ਮੈਰਿਜ ਰਜਿਸਟਰ ਕਰਾਉਣ ਵਾਲੀ ਹੈ ਜਾਂ ਕੋਈ ਰਜਿਸਟਰੀ ਹੈ ਜਾਂ ਕੋਈ ਹੋਰ ਬੱਚਾ ਪੜ੍ਹਦਾ, ਕੋਈ ਕੋਈ ਸਰਟੀਫਿਕੇਟ ਦਵਾਉਣਾ ਜਾਂ ਪਟਵਾਰੀ ਸਾਹਿਬ ਤੋਂ ਕੁਝ ਲਿਖਾਉਣਾ, ਉਹ ਅਸੀਂ ਲਿਖਾ ਕੇ ਦੇਈ ਜਾਂਦੇ ਹਾਂ ਜੀ। ਜਿਹੜੇ ਇੱਥੇ ਦਫ਼ਤਰ ਦੇ ਵਿੱਚੋਂ ਕੰਮ ਹੈ ਕੋਈ, ਉਹ ਬਿਲਕੁਲ ਉਹਨੇ ਬੰਦ ਪਏ ਹੈਗੇ।
ਹੂੰ।
ਉਹ ਵੀ ਹਾਰ ਕੇ ਅੱਕ ਕੇ ਉਹਨਾਂ ਨੂੰ ਅੱਜ ਕੋਈ ਦਫ਼ਤਰ ਦੇ ਉੱਤੇ ਆਸ ਨਹੀਂ, ਕੋਈ ਆਸ ਨਹੀਂ। ਅੱਜ ਦੇ ਟਾਈਮ ਤੁਸੀਂ ਦਫ਼ਤਰ ਜਾ ਵੜੋ, ਉਹਨਾਂ ਨੇ ਨਗਰ ਪੰਚਾਇਤ ਤਾਂ ਖਤਮ ਕਰਤੀ। ਉਹਨਾਂ ਨੂੰ ਐ ਵੀ ਨਗਰ ਪੰਚਾਇਤ ਦੇ ਵਿੱਚ ਜਾਣੋਂ ਹੀ ਹਟ ਗਏ, ਜਦੋਂ ਕੰਮ ਹੀ ਜਾਣੋਂ ਹੀ ਹਟ ਗਏ, ਜੋ ਕੰਮ ਹੀ ਨਹੀਂ ਹੁੰਦਾ ਜੀ, ਜਾ ਕੇ ਕਰੂ ਕੋਈ।
ਜਾਣੋ ਹੀ ਹਟ ਗਏ। ਹੂੰ।
ਪਹਿਲਾਂ ਉੱਥੇ ਮੇਲਾ ਲੱਗਦਾ ਹੁੰਦਾ ਸੀ, ਨਗਰ ਪੰਚਾਇਤ ਦੇ ਵਿੱਚ ਪੈਰ ਧਰਨ ਨੂੰ ਥਾਂ ਨਹੀਂ ਹੁੰਦਾ ਸੀ।
ਬਿਲਕੁਲ।
ਹਾਂਜੀ, ਤੁਸੀਂ ਵੀ ਪਹਿਲਾਂ ਵੇਖਿਆ ਹੋਣਾ ਹੈਗਾ।
ਜੀ ਜੀ।
ਇੱਥੇ ਮੰਤਰੀ, ਕੈਬਨਿਟ ਮੰਤਰੀ ਆਪ ਆ ਕੇ ਬਹਿੰਦੇ ਸੀ, ਆਪ ਆ ਕੇ ਕੰਮ ਕਰਦੇ ਸੀ।
ਹੂੰ।
ਤੇ ਮੈਨੂੰ ਹਲਕੇ ਦਾ ਵਿਧਾਇਕ ਹੀ ਦੱਸ ਦਿਓ ਕਿਆ ਦਿਨ ਆਇਆ ਇਹਦੇ ਵਿੱਚ।
ਹੂੰ।
ਇੱਕ ਵਾਰੀ ਵੀ ਨਹੀਂ ਆਇਆ ਜਿੱਦਾਂ ਆਇਆ।
ਚੁਣੇ ਜਾਣ ਤੋਂ ਬਾਅਦ ਆਏ ਹੀ ਨਹੀਂ ਇੱਥੇ।
ਆਇਆ ਜੀ, ਨਹੀਂ ਆਇਆ। ਜੇ ਆਇਆ ਤਾਂ ਸਾਨੂੰ ਦੱਸ ਦਿਓ।
ਹੂੰ।
ਅੱਗੇ ਇੱਥੇ ਮੇਲਾ ਲੱਗਦਾ ਹੁੰਦਾ ਸੀ ਜੀ, ਤੜਕੇ ਨੂੰ ਲੋਕ ਖੜੇ, ਮੰਤਰੀ ਦਾ ਬੇਟਾ ਬੈਠਾ ਹੁੰਦਾ ਜਾਂ ਮੰਤਰੀ ਆਪ ਬੈਠਾ ਹੁੰਦਾ ਸੀ। ਸੰਗਤ ਆਉਣ ਤੋਂ ਪਹਿਲਾਂ ਆ ਕੇ ਬੈਠ ਜਾਂਦੇ ਸੀ।
ਹੂੰ।
ਸ਼ਾਮ ਨੂੰ ਪੰਜ ਵਜੇ ਜਾਂਦੇ ਸੀ, ਉੱਥੇ ਦਫ਼ਤਰ 'ਚ ਹੀ ਚਾਹ ਪੀਂਦੇ ਸੀ, ਜਿਹੜਾ ਕੱਪ ਪੀਣਾ ਸੀ।
ਹੂੰ।
ਕੋਈ ਬਾਹਰੋਂ ਨਹੀਂ ਸੀ, ਇੱਕ ਕੋਈ ਖਰਚਾ ਨਹੀਂ ਸੀ, ਕੋਈ ਖਰਚਾ ਨਹੀਂ ਪਾਇਆ ਜਾਂਦਾ, ਕੋਈ ਹੋਰ ਨਹੀਂ ਸੀ।
ਹੂੰ।
ਵਧੀਆ ਐਂ ਲੋਕਾਂ ਦੇ ਕੰਮ ਹੁੰਦੇ ਸੀਗੇ ਉਦੋਂ ਨਗਰ ਪੰਚਾਇਤ ਸੀਗੀ ਜੀ। ਹੁਣ ਤਾਂ ਨਗਰ ਪੰਚਾਇਤ ਦਾ ਨਾਂ ਹੈ ਇਕੱਲਾ ਜੀ।
ਤੁਹਾਡੇ ਵੱਲੋਂ ਦਰਖਾਸਤ ਦਿੱਤੀ ਗਈ ਹੈ ਜਿਹੜੇ ਅ,
ਹਾਂ, ਦਰਖਾਸਤ ਸਾਡੇ ਬੰਨੀ ਉਹ ਸਹਿਮਤੀ ਨਾਲ ਦਿੱਤੀ ਅਸੀਂ ਜਿਹੜੇ ਐਮਸੀ ਹੈ ਨਾ।
ਹੂੰ।
ਚਲੋ ਅਸੀਂ ਤਾਂ ਵੈਸੇ ਪਾਈ ਸੀ ਪੋਸਟ ਵੀ ਜਿਹੜੀ ਜ਼ਮੀਨ ਰੋਕੀ ਹੈਗੀ ਨਗਰ ਪੰਚਾਇਤ ਦੀ ਦੇ ਅੰ- ਅੰਡਰ ਆਉਂਦੀ ਹੈਗੀ ਛੱਪੜਾਂ ਦੀ, ਵੀ ਉਹਨੂੰ ਛੁਡਵਾਇਆ ਜਾਵੇ।
ਹੂੰ। ਹੂੰ। ਜੀ।
ਤੇ ਬੈ ਦੋ ਚਾਰ ਬੰਦੇ ਇਹੋ ਜਿਹੇ ਹੈਗੇ ਆ ਜਿਨ੍ਹਾਂ ਨੂੰ ਯਾਰ ਬੋਲਣ ਦੀ ਅਕਲ ਹੈ ਨਹੀਂ ਗੀ, ਸ਼ਬਦਾਵਲੀ ਇਹੋ ਜਿਹੀ, ਉਹ ਕੀ ਬੰਦਾ ਮੰਤਰੀ ਬਣ ਜਾਣਗੇ।
ਹੂੰ।
ਉਹਨਾਂ ਦੀ ਦਰਖਾਸਤ ਦਿੱਤੀ ਹੈ ਵੀ ਗਲਤ ਬੋਲਿਆ ਉਹ ਸੋਸ਼ਲ ਮੀਡੀਆ ਤੇ, ਜੇ ਨਹੀਂ ਧਮਕੀ, ਗਾਲਾਂ ਗਾਲੀ ਗਲੋਚ ਕੀਤਾ ਗਾ।
ਕੀ ਧਮਕੀ ਦਿੱਤੀ ਤੁਹਾਨੂੰ? ਹੂੰ।
ਜੇ ਉਹ ਤੇ ਪ੍ਰਸ਼ਾਸਨ ਨਹੀਂ ਕਾਰਵਾਈ ਕਰਦਾ ਤਾਂ ਅਸੀਂ ਸਾਰੇ ਐਮਸੀ ਸਹਿਮਤ ਹਾਂ, ਅਸੀਂ ਧਰਨਾ ਵੀ ਲਾਵਾਂਗੇ, ਠੀਕ ਹੈ।
ਹੂੰ।
ਜਿੰਨੀ ਕਾਰਵਾਈ ਹੋਈ ਉਹ ਤੇ ਕਰਾ ਕੇ ਰੱਖਾਂਗੇ ਬਾਈ ਹੰਡ, ਜੇ ਉਹ ਮਾਫੀ ਨਹੀਂ ਮੰਗਦਾ।
ਜੀ।
ਪਹਿਲੀ ਗੱਲ ਤਾਂ ਇਹ ਹੈ, ਜੇ ਕਿਸੇ ਨੇ ਰੋਕ ਲਈ, ਛੱਪੜ ਦੀ ਜਗ੍ਹਾ ਰੋਕ ਲਈ, ਗਰੀਬ ਲੋਕ ਦਾ ਜਿਹਦੇ ਕੋਲ ਕੁਛ ਨਹੀਂ ਤਾਂ ਮੰਨੀ ਗੱਲ ਯਾਰ, ਜਿਹਦੇ ਕੋਲ ਪੰਦਰਾਂ ਪੰਦਰਾਂ ਕਿੱਲੇ ਪੈਲੀ ਦੇ ਹੈਗੇ ਯਾਰ, ਉਹ ਤਾਂ ਊਂ ਹੀ ਡੁੱਬ ਕੇ ਮਰ ਜੇ, ਉਹ ਰੋਕਦਾ ਗਾ।
ਹੂੰ। ਹੂੰ।
ਉਹਨੂੰ ਤਾਂ ਊਂ ਡੁੱਬ ਕੇ ਮਰ ਜਾਣਾ ਚਾਹੀਦਾ ਕਿ ਯਾਰ ਮੈਂ ਵੀ ਰੋਕਾਂ।
ਹੂੰ।
ਲੋਕ ਕੀ ਕਰਨ, ਲੋਕ ਗਾਲਾਂ ਕੱਢਦੇ ਆ। ਹੁਣ ਕੱਲ੍ਹ ਦੇ ਇਹਨਾਂ ਦੇ ਮੂੰਹ ਤੋਂ ਮੱਖੀ ਨਹੀਂ ਉੱਡਦੀ ਯਾਰ।
ਹੂੰ।
ਅਸੀਂ ਕੋਈ ਮਾੜਾ ਕੰਮ ਤਾਂ ਨਹੀਂ ਕਰਦੇ, ਅਸੀਂ ਨਾ ਵਾਢੇ ਨਾਲ ਲੱਗ ਜਾਓ ਯਾਰ।
ਹੂੰ।
ਜਿਹਦੀ ਜਿੰਨੀ ਆਉਂਦੀ ਹੈ ਕਢਾ ਲਓ ਕਢਾ ਲਓ।
ਜੀ।
ਉੱਥੇ ਜਿਹਦੀ ਸਰਪਲਸ ਦੀ ਪੈਲੀ ਪਈ ਆ, ਉੱਥੇ ਦੁਕਾਨਾਂ ਕੱਢ ਦਿਓ, ਦੁਕਾਨਾਂ ਕੱਢ, ਨਗਰ ਪੰਚਾਇਤ ਨੂੰ ਕੋਈ ਨਾ ਕੋਈ ਫਾਇਦਾ ਹੋਊਗਾ, ਆਮਦਨ ਹੋਊਗੀ, ਆਮਦਨ ਹੋਊਗੀ, ਕੋਈ ਉੱਥੇ ਰੇਹੜੀ ਲਾਊਗਾ, ਕੁਛ ਵੀ ਲਾਊਗਾ।
ਹੂੰ। ਆਮਦਨ ਹੋਵੇ। ਹੂੰ।
ਇਹ ਤਾਂ ਉੱਥੇ ਰੂੜੀਆਂ ਲਾਈ ਜਾਂਦੇ, ਚਲੋ ਰੂੜੀਆਂ ਦੀ ਵੱਖਰੀ ਗੱਲ ਆ, ਜਿਹਦੇ ਪੰਦਰਾਂ ਕਿੱਲੇ ਪੈਲੀ ਦੇ ਉਹ ਵੀ ਕਬਜ਼ਾ ਕਰੀ ਜਾਂਦਾ ਹੁਣ।
ਹੂੰ।
ਗਰੀਬ ਨੇ ਤਾਂ ਕਰ ਲਿਆ ਕਰ ਲਿਆ ਯਾਰ ਕੁਛ ਨਹੀਂ
ਔਰ ਨਗਰ ਪੰਚਾਇਤ ਰੋਕਣ ਦੀ ਬਜਾਏ ਸਮਾਨ ਮੁਹੱਈਆ ਕਰਵਾ ਰਹੀ ਹੈ।
ਹੈਗੀ ਹੈ, ਮਿਲੀ ਭੁਗਤ ਚੱਲੀ ਜਾਂਦੀ ਹੈ।
ਹੂੰ।
ਹੁਣ ਜੇ ਸਾਡੇ ਵਰਗਾ ਰੋਕਦਾ ਕੋਈ ਤਾਂ ਬਾਈ ਜੀ ਰੋਹ ਮਾਰਦੇ ਆ ਕਿ ਧਮਕੀਆਂ ਦਿੰਦੇ ਆ ਵੀ ਦੇਖਾਂਗੇ ਤੁਹਾਨੂੰ।
ਮਤਲਬ ਮੁਲਾਜ਼ਮ ਹੀ ਅ, ਨਗਰ ਪੰਚਾਇਤ ਹੀ ਕਹਿ ਦਿੰਨੇ ਆਪਾਂ ਮੁਲਾਜ਼ਮ, ਜਦੋਂ ਈਓ ਸਾਹਿਬ, ਜੇਈ ਸਾਹਿਬ ਜੇ ਅ, ਬਿਨਾਂ ਮਤਾ ਪਏ ਤੋਂ ਉੱਥੇ ਇੰਟਰਲੌਕ ਟਾਈਲਾਂ ਪਹੁੰਚ ਰਹੀਆਂ, ਤਾਂ ਮੇਰੇ ਖਿਆਲ ਦੇ ਵਿੱਚ ਇਹ ਆਪਣੇ ਆਪ ਦੇ ਵਿੱਚ ਇੱਕ ਦਰਸ਼ਕੋ ਬਹੁਤ ਵੱਡੀ ਖਬਰ ਹੈ ਕਿ ਇੱਕ ਗਲੀ ਜਿਹਦਾ ਮਤਾ ਵੀ ਨਹੀਂ ਪਿਆ, ਔਨ ਰਿਕਾਰਡ ਕੁਛ ਨਹੀਂ, ਉੱਥੇ ਇੰਟਰਲੌਕ ਟਾਈਲਾਂ ਵੀ ਚਿਣੀਆਂ ਜਾ ਚੁੱਕੀਆਂ ਔਰ ਐਮਸੀ ਸਾਹਿਬ ਖੜੇ ਆ ਸਾਰੇ, ਕਿਸੇ ਨੇ ਉਹਦੇ ਚੋਂ ਮਤੇ ਤੇ ਸਾਈਨ ਕਿਸੇ ਨੇ ਕੀਤੇ ਹੈ ਜੀ? ਨਹੀਂ ਕੀਤੀ। ਅੰਤਰਰਾਸ਼ਟਰੀ ਅ, ਢਾਡੀ ਜੱਥਾ ਬਗੀਚਾ ਸਿੰਘ ਜੀ ਭਾਈ ਰੂਪਾ, ਅ, ਜਥੇਦਾਰ ਜੀ, ਤੁਸੀਂ ਇਸ ਸਾਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤਾਂ ਤੁਸੀਂ ਕੁਝ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਫਤਿਹ
ਬਸ ਬੇਨਤੀ ਤਾਂ ਇਹੀ ਸੀ ਵੀ ਸਾਡੀ ਤਾਂ ਕਿ ਇੱਕ ਤਾਂ ਜਿਹੜੀ ਪਿੰਡ ਦੀ ਏਕਤਾ ਹੈ, ਇਹ ਪ੍ਰਭਾਵਿਤ ਨਾ ਹੋਵੇ, ਸਾਰੀਆਂ ਪਾਰਟੀਆਂ ਪਿੰਡ ਦੀ ਤਰੱਕੀ ਲਈ ਕੰਮ ਕਰਨ।
ਜੀ,
ਅਸੀਂ ਸਾਰਿਆਂ ਨੂੰ ਜਿਹੜਾ ਪਹਿਲਾਂ ਡਿਸਪਿਊਟ ਸੀ ਅਕਾਲੀ ਦਲ ਤੇ ਕਾਂਗਰਸ ਦੇ ਵਿੱਚ, ਮੈਂ ਤਕਰੀਬਨ ਦਸ ਸਾਲ ਪਹਿਲੀ ਟਰਨ 'ਚ ਵੀ ਐਮਸੀ ਸੀ, ਬਤੌਰ ਮੀਤ ਪ੍ਰਧਾਨ ਕੰਮ ਕੀਤਾ ਅਕਾਲੀ ਦਲ ਵੱਲੋਂ, ਹੁਣ ਵੀ ਮੈਂ ਐਮਸੀ ਹਾਂ।
ਹੂੰ। ਹੂੰ।
ਔਰ ਅਸੀਂ ਪੂਰਾ ਸਹਿਯੋਗ ਦੇਣ ਦੀ ਕੋਸ਼ਿਸ਼ ਕਰਦੇ ਹਾਂ ਹਰ ਖੇਤਰ 'ਚ।
ਹੂੰ।
ਵੀ ਜਦੋਂ ਅਕਾਲੀ ਸਰਕਾਰ ਸੀ ਉਦੋਂ ਵੀ ਕੋਈ ਮੇਰ ਧੇਰ ਨਹੀਂ ਰੱਖੀ ਗਈ ਵੀ ਕਾਂਗਰਸੀ ਹੈ ਜਾਂ ਕੋਈ ਹੋਰ ਪਾਰਟੀ ਦਾ।
ਹੂੰ।
ਇਹ ਜਿਹੜਾ ਲ- ਅਹ ਆਪਣੇ ਪੰਚਾਇਤ ਪੱਧਰ ਦਾ ਕੰਮ ਹੁੰਦਾ, ਇਹ ਸਾਰਿਆਂ ਦਾ, ਸਾਰਿਆਂ ਵਾਸਤੇ ਹੁੰਦਾ। ਇੱਕ ਗਲੀ ਬਣਾਈ, ਉਹ ਚ ਅਕਾਲੀਆਂ ਨੇ ਵੀ ਲੰਘਣਾ, ਕਾਂਗਰਸੀਆਂ ਨੇ ਲੰਘਣਾ, ਆਮ ਪਾਰਟੀ ਨੇ ਵੀ ਲੰਘਣਾ, ਸਾਰਿਆਂ ਵਾਸਤੇ ਸਹੂਲਤ।
ਹੂੰ।
ਜਿਹੜਾ ਪ੍ਰਧਾਨਗੀ ਦੀ ਚੋਣ ਨਾ ਹੋਣਾ, ਇਹਦੇ ਬਹੁਤ ਵੱਡੇ ਘਾਟੇ ਪੈ ਰਹੇ ਸਨ।
ਹੂੰ। ਹੂੰ।
ਇੱਕ ਤਾਂ ਅਸੀਂ ਚਾਹੁੰਦੇ ਸੀ ਵੀ ਸਾਡੇ ਨਗਰ ਪੰਚਾਇਤ ਦੀ ਜਿਹੜੀ ਹਦੂਦ ਹੋਰ ਵਧਾ ਸਕੇ। ਜਿੱਦਣ ਸਾਡੇ ਪ੍ਰਧਾਨ ਬਣੇ ਤਾਂ ਬਹੁਤ ਸਾਰਾ ਏਰੀਆ ਜਿਹੜਾ, ਕਿਉਂਕਿ ਪਿੰਡ ਸਾਡਾ ਬਹੁਤ ਵੱਡਾ ਹੈ, ਕੋਠੇ ਬਾਹਰ ਨੇ, ਔਰ ਉੱਥੇ ਜਿਹੜੀਆਂ ਜਿਹੜੀ ਗ੍ਰਾਮ ਪੰਚਾਇਤ ਹੁੰਦੀ ਹੈ ਉਹਦੀ ਜਿਹੜੀ ਗ੍ਰਾਂਟ ਬਹੁਤ ਘੱਟ ਹੁੰਦੀ ਹੈ, ਤੇ ਉਹਦੀ ਡਿਵੈਲਪਮੈਂਟ ਵਾਸਤੇ ਉਹ ਫਿਰ ਹੀਣ ਭਾਵਨਾ ਮਹਿਸੂਸ ਕਰਦੇ ਆ ਵੀ ਯਾਰ ਤੁਸੀਂ ਤਾਂ ਵਧੀਆ ਗਲੀਆਂ 'ਚ ਇੰਟਰਲੋਕ ਲਵਾਈ ਹੈ, ਲਾਈਟਾਂ ਵੀ ਲੱਗੀਆਂ, ਤੇ ਅਸੀਂ ਇੱਥੇ ਮੱਛਰ 'ਚ ਮਰਦੇ ਹਾਂ, ਸਾਨੂੰ ਪ੍ਰੋਬਲਮ ਹੈ।
ਹੂੰ। ਹੂੰ।
ਉਹ ਜਦੋਂ ਅਸੀਂ ਜਾਂਦੇ ਹਾਂ ਤਾਂ ਸਾਰੇ ਲੋਕ ਇਹ ਮਹਿਸੂਸ ਕਰਦੇ ਆ, ਹਰੇਕ ਬੰਦੇ ਨੂੰ ਪਤਾ ਤਾਂ ਹੁੰਦਾ ਨਹੀਂ, ਲਾ ਆਪਾਂ ਉੱਥੋਂ ਤੱਕ ਸਕਦੇ ਜਿੱਥੋਂ ਤੱਕ ਸਾਡੇ ਨਗਰ ਪੰਚਾਇਤ ਦੀ ਹਦੂਦ ਹੈ।
ਹੂੰ। ਹਦੂਦ।
ਪਰ ਹੁਣ ਜਿਹੜਾ ਹੋਇਆ ਵੀ ਕਈ ਬੰਦੇ ਇਹ ਵੀ ਕਹਿ ਦਿੰਦੇ ਆ, ਜਿਵੇਂ ਹੁਣ ਕਈ ਬੰਦਾ ਕੋਈ ਮੀਡੀਆ ਤੇ ਕਹਿੰਦਾ ਜਾਂ ਕੋਈ ਤਰਕ ਦਿੰਦੇ ਆ ਵੀ ਸ਼ਾਮਲਾਟ ਪਹਿਲਾਂ ਵੀ ਰੁਕੀ ਸੀ।
ਸ਼ਾਮਲਾਟ ਜਿਹੜੀ ਹੈ ਉਹ ਜਦੋਂ ਗ੍ਰਾਮ ਪੰਚਾਇਤ ਸੀ ਉਦੋਂ ਬਹੁਤ ਸਾਰੀ ਰੁਕੀ।
ਹੂੰ। ਹੂੰ।
ਉਹ ਜੇ ਹੁਣ ਉਹ ਉਸ ਤਰਕ ਤੇ ਆਪਾਂ ਹੋਰ ਰੋਕੀ ਜਾਈਏ ਤਾਂ ਇਹ ਮਾੜੀ ਗੱਲ।
ਹੂੰ। ਮਤਲਬ ਉਹ ਰੁਕਣ ਦੀ ਬਜਾਏ, ਉਹ ਛਡਵਾਉਣ ਦੀ ਬਜਾਏ ਹੋਰ ਰੁਕ ਰਹੀ ਹੈ।
ਹੋਰ ਰੁਕ ਰਹੀ ਹੈ।
ਹੂੰ।
ਸੋ ਉਹ ਉਹਦਾ ਜ਼ਰੂਰ ਥੋੜੀ ਜਿਹੀ ਪ੍ਰੋਬਲਮ ਆਉਂਦੀ ਹੈ ਕਿ ਕੱਲ ਨੂੰ, ਕਿਉਂਕਿ ਅਸੀਂ ਚੁਣੇ ਹੋਏ ਨੁਮਾਇੰਦੇ ਆ, ਲੋਕ ਸਾਨੂੰ ਕਹਿਣਗੇ, ਕੱਲ ਨੂੰ ਅਸੀਂ ਵੀ ਵੋਟਾਂ ਨੂੰ ਜਾਵਾਂਗੇ।
ਹੂੰ।
ਚਲੋ ਮੇਰਾ ਤਾਂ ਮਾਈਂਡ ਆ ਵੀ ਆਪਾਂ ਨਹੀਂ ਇਲੈਕਸ਼ਨ ਗਾਂਹ ਨੂੰ ਲੜਨਾ, ਪਰ ਜਿਹੜੇ ਦੂਸਰੇ ਲੋਕ ਆ ਉਹਨਾਂ ਨੇ ਤਾਂ ਲੜਨਾ ਨਾ, ਉਹਨਾਂ ਨੂੰ ਤਾਂ ਬਹੁਤ ਵੱਡੀ ਪ੍ਰੋਬਲਮ ਹੁੰਦੀ ਹੈ।
ਹੂੰ। ਹੂੰ।
ਅਸੀਂ ਕੋਸ਼ਿਸ਼ ਕਰਦੇ ਹਾਂ ਹਰੇਕ, ਅਸੀਂ ਡੀਸੀ ਸਾਹਿਬ ਕੋਲੇ ਗਏ, ਡੀਸੀ ਸਾਹਿਬ ਕੋਲੇ ਗਏ, ਬਹੁਤ ਸਾਰੇ ਅਸੀਂ ਚੱਕਰ ਲਾਏ ਵੀ ਸਾਡੀ ਚੋਣ ਹੋ ਸਕੇ। ਜੇ ਚੋਣ ਨਹੀਂ ਹੁੰਦੀ ਤਾਂ ਮੀਟਿੰਗ ਹੋ ਕੇ ਸਾਡੇ ਪਿੰਡ ਦੇ ਅਧੂਰੇ ਕੰਮ ਆ ਜਿਹੜੇ, ਬਾਰਿਸ਼ ਆ ਰਹੀ ਹੈ, ਵੀ ਕਿਸੇ ਨੂੰ ਪ੍ਰੋਬਲਮ ਨਾ ਹੋਵੇ, ਪਿੰਡ ਨੂੰ ਸਹੂਲਤ ਮਿਲੇ, ਕਿਉਂਕਿ ਬਹੁਤ ਵੱਡਾ ਸਾਡਾ ਪਿੰਡ ਹੈ, ਬਾਕੀ ਇਤਿਹਾਸਕ ਪਿੰਡ ਹੈ, ਇਹ ਕੋਈ ਇਤਿਹਾਸ ਵਿੱਚ ਵੀ ਬਹੁਤ ਵੱਡੀ ਅਹਿਮੀਅਤ ਰੱਖਦਾ ਇਹ ਨਗਰ ਭਾਈ ਰੂਪਾ।
ਹੂੰ। ਹੂੰ। ਬਿਲਕੁਲ। ਜੀ, ਮੈਂ ਪਹਿਲਾਂ ਇਹ ਜੀ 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 ਬਿਲਕੁਲ।
ਸੋ ਛੇਵੇਂ ਪਾਤਸ਼ਾਹ ਦਾ ਆਪ ਦਾ ਵਸਾਇਆ ਨਗਰ ਬਾਬਾ ਭਾਈ ਰੂਪ ਚੰਦ ਜੀ ਦੀ ਬਖਸ਼ਿਸ਼ ਹੈ।
ਹੂੰ
ਤੋ ਜੇ ਇਹਦਾ ਮਾੜਾ ਹਾਲ ਹੈ ਤਾਂ ਫਿਰ ਬਹੁਤ ਮਾੜੀ ਗੱਲ ਹੈ ਵੀ ਆਪਾਂ ਨੂੰ ਮੌਕਾ ਮਿਲਿਆ ਤੇ ਆਪਾਂ ਵਧੀਆ ਕਰ ਸਕੀਏ।
ਹੂੰ
ਚਲੋ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਹਲੇ ਵੀ ਬਹੁਤ ਜਾਰੀ ਹੈ ਸਾਡੀ ਕੋਸ਼ਿਸ਼ ਵੀ।
ਜੇਕਰ ਜੀ ਜੀ ਮੇਰਾ ਸਵਾਲ ਇਹ ਹੈ ਕਿ ਜੇਕਰ ਇਹ ਸੱਤਾਧਾਰੀ ਧਿਰ ਵੱਲੋਂ ਅ, ਤੁਹਾਡੇ ਵਾਰ-ਵਾਰ ਅਪੀਲ ਕਰਨ ਦੇ ਬਾਵਜੂਦ, ਇਹ ਵੀਡੀਓ ਆਉਣ ਦੇ ਬਾਵਜੂਦ ਵੀ ਜੇਕਰ ਇਹ ਚੋਣ ਨਹੀਂ ਕਰਵਾਈ ਜਾਂਦੀ ਇਸੇ ਤਰ੍ਹਾਂ ਜਿਵੇਂ ਤੁਸੀਂ ਕਿਹਾ ਕਿ ਅੜਿੱਕਾ ਅੜਾਇਆ ਜਾਂਦਾ, ਤਾਂ ਤੁਹਾਡਾ ਫਿਰ ਅਗਲਾ ਅਗਲੀ ਰਣਨੀਤੀ ਤੁਹਾਡੀ ਕੀ ਹੋਊ?
ਹਾਂਜੀ, ਹੂੰ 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 ਨਹੀਂ, ਰਣਨੀਤੀ ਤਕਰੀਬਨ ਅਸੀਂ ਤੈਅ ਕਰ ਲਈ ਸੀ ਵੀ ਜੇ ਕੋਈ ਨਾ ਰਿਸਪੌਂਸ ਮਿਲਿਆ ਫਿਰ ਅਸੀਂ ਲੀਗਲੀ ਜਿਹੜਾ, ਕਿਉਂਕਿ ਆਪਾਂ ਕਾਨੂੰਨੀ ਕਰ ਸਕਦੇ ਹਾਂ, ਹਾਈ ਕੋਰਟ 'ਚ ਅਪੀਲ ਕਰ ਸਕਦੇ ਹਾਂ, ਉੱਥੇ ਜਾ ਕੇ ਅਸੀਂ ਆਪਦੇ ਸਾਰੇ ਐਮਸੀਆਂ ਨੂੰ ਨਾਲ ਲੈ ਕੇ ਅਸੀਂ ਉੱਥੇ ਅਪੀਲ ਕਰਾਂਗੇ।
ਮਤਲਬ ਕੋਰਟ ਜੀ। ਹੂੰ।
ਜੇ ਉਦੋਂ ਪਹਿਲਾਂ ਕੋਈ ਹੱਲ ਹੋ ਗਿਆ ਤਾਂ ਇਹ ਹੈ ਵੀ ਚਲੋ ਹੋ ਜੇ ਕਿਸੇ ਨੂੰ ਵੀ।
ਜੀ।
ਚਲੋ ਅਸੀਂ ਤਾਂ ਇਹ ਸਹਿਮਤੀ ਕਰ ਲਈ ਵੀ ਪਿੰਡ ਦਾ ਹੀ ਬਣੂ, ਇਹਨਾਂ ਬਾਰਾਂ ਚੋਂ ਹੀ ਬਣੂ।
ਹੂੰ। ਹੂੰ।
ਜੇ ਕੋਈ ਜੇ ਜੇ ਨਵੀਂ ਚੋਣ ਕਰਾ ਕੇ ਵੀ ਉਸ ਤੋਂ ਵੀ ਹੋ ਗਏ, ਪਿੰਡ ਦਾ ਹੀ ਬਣੂ ਨਾ।
ਹੂੰ।
ਜੇ ਕੋਈ ਐਮਸੀ ਹੋਊ ਸਾਡੇ ਪਿੰਡ ਦਾ ਹੀ ਹੋਊ, ਬਾਹਰੋਂ ਤਾਂ ਕੋਈ ਦੂਰ ਆ ਨਹੀਂ ਜਾਣਾ, ਕੋਈ ਹੋਰ ਦੂਜੇ ਦੇਸ਼ ਚੋਂ ਆ ਨਹੀਂ ਜਾਣਾ।
ਜੀ
ਕੋਈ ਵੀ ਬਣ ਜੇ ਪ੍ਰਧਾਨ, ਕੰਮ ਤਾਂ ਪਿੰਡ ਦਾ ਤਾਂ ਕੰਮ ਹੋਣਾ ਚਾਹੀਦਾ।
ਜੀ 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 ਬਿਲਕੁਲ।
ਜੇ ਕੋਈ ਚੀਜ਼ ਬਣੂ ਉਹਨੂੰ ਸਾਰਾ ਪਿੰਡ ਹੀ ਵਰਤੂ, ਕੋਈ ਇੱਕ ਬੰਦਾ ਤਾਂ ਵਰਤਦਾ ਨਹੀਂ, ਇੱਕ ਪਾਰਟੀ ਦੀ ਉਹ ਪ੍ਰਾਪਰਟੀ ਨਹੀਂ।
ਅਕਸਰ ਪਿੰਡਾਂ ਦੇ ਵਿੱਚ ਜੀ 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 ਬਿਲਕੁਲ।
ਜੇ ਅਸੀਂ ਮੈਂ ਅੱਗੇ ਬੇਨਤੀ ਕੀਤੀ ਗਲੀਆਂ ਨਾਲੀਆਂ ਬਣੀਆਂ ਤਾਂ ਸਾਰੇ ਹੀ ਲੰਘਦੇ ਆ ਨਾ, ਸਾਰਿਆਂ ਨੂੰ ਸਹੂਲਤ, ਅਕਾਲੀਆਂ ਨੂੰ ਵੀ ਸਹੂਲਤ ਹੈ, ਆਮ ਪਾਰਟੀ ਨੂੰ ਵੀ ਸਹੂਲਤ ਹੈ, ਜਿਹੜਾ ਕਿਸੇ ਪਾਰਟੀ ਨਾਲ ਨਹੀਂ ਉਹਨੂੰ ਵੀ ਸਹੂਲਤ ਹੈ, ਜਿਹੜਾ ਨੋਟਾਂ ਦਾ ਬਟਨ ਨੱਪਦਾ ਉਹਨੂੰ ਵੀ ਸਹੂਲਤ ਹੈ।
ਹੂੰ। ਜੀ ਜੀ ਬਿਲਕੁਲ। ਇਹ ਸਾਰੇ ਨਗਰ ਦਾ ਸਾਂਝਾ ਕੰਮ ਹੈ। ਜੀ ਜੀ
ਸਹੂਲਤ ਤਾਂ ਜੇ ਕੋਈ ਚੀਜ਼ ਪਿੰਡ 'ਚ ਬਣੂਗੀ ਉਹਦੀ ਸਾਰਿਆਂ ਨੂੰ ਸਹੂਲਤ ਹੋਊ। ਪਰ ਇਹ ਹੈ ਵੀ ਇਹ ਮੌਕਾ ਜਿਹੜਾ ਹੈਗਾ, ਇਹ ਟਾਈਮ ਜਿਹੜਾ ਇਹ ਪਿੱਛੇ ਨਹੀਂ ਪਾਉਣਾ ਚਾਹੀਦਾ।
ਜੀ।
ਐਮਐਲਏ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਤੁਸੀਂ ਮੁੱਖ ਮੰਤਰੀ ਸਾਹਿਬ ਦਾ ਕਿਹਾ, ਜੇ ਮੁੱਖ ਮੰਤਰੀ ਸਾਹਿਬ ਤੀਕਰ ਸਾਡੀ ਇਹ ਵੀਡੀਓ ਪਹੁੰਚਦੀ ਹੈ ਤੇ ਅਸੀਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਇਕੱਲੇ ਸੰਗਰੂਰ ਦੇ ਤਾਂ ਨਹੀਂ ਮੁੱਖ ਮੰਤਰੀ, ਤੁਸੀਂ ਆਪਦੇ ਪਿੰਡ ਸਤੌਜ ਨੂੰ ਵਧੀਆ ਬਣਾਈ ਜਾਂਦੇ ਹੋ, ਮੈਂ ਜਾ ਕੇ ਵੇਖ ਕੇ ਆਇਆ, ਉੱਥੇ ਵਧੀਆ ਕਰੀ ਜਾਂਦੇ ਆ।
ਹੂੰ। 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 ਹੂੰ।
ਇਹ ਸਾਡਾ ਪਿੰਡ ਵੀ ਇਤਿਹਾਸਕ ਹੈ।
ਮੁੱਖ ਮੰਤਰੀ ਤਾਂ ਸਾਰੇ ਪੰਜਾਬ ਦਾ ਹੁੰਦਾ ਹੈ।
ਮੁੱਖ ਮੰਤਰੀ ਤਾਂ ਸਾਡਾ ਵੀ ਹੈ, ਅਸੀਂ ਵੀ ਸਤਿਕਾਰ ਕਰਦੇ ਆ ਵੀ ਚਲੋ ਜਿੱਦਣ ਭਾਵੇਂ ਪਾਰਟੀਆਂ ਅਲੱਗ-ਅਲੱਗ ਹੁੰਦੀਆਂ, ਪਹਿਲਾਂ ਗੱਲ ਸੀ ਵੀ ਕਾਈ ਕੇਜਰੀਵਾਲ ਮੁੱਖ ਮੰਤਰੀ ਬਣੂ, ਜਿੱਦਣ ਪੰਜਾਬ ਦੀ ਗੱਲ ਆਈ ਵੀ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਉਣਾ, ਸਾਰਿਆਂ ਨੂੰ ਖੁਸ਼ੀ ਹੋਈ ਸੀ, ਸਾਰੇ ਸਿੱਖਾਂ ਨੂੰ ਇਹ ਖੁਸ਼ੀ ਹੋਈ ਸੀ, ਚਾਹੇ ਕੋਈ ਅਕਾਲੀ ਹੈ, ਕਾਂਗਰਸੀ ਹੈ।
ਹੂੰ। ਹੂੰ। ਹੂੰ।
ਪਾਰਟੀਆਂ ਇੱਕ ਅਲੱਗ ਚੀਜ਼ ਹੁੰਦੀ ਹੈ ਵੀ ਚੱਲ ਯਾਰ ਸਾਡਾ ਪੰਜਾਬ ਦਾ ਤਾਂ ਮੁੰਡਾ ਬਣੂਗਾ, ਨੌਜਵਾਨ ਬਣੂਗਾ, ਸੋ ਕੋਈ ਵੱਖਰਾ ਉਹ ਚ ਲੈ ਕੇ ਆਊਗਾ।
ਜੀ।
ਤੇ ਉਹ ਥੋੜੀ ਨਿਰਾਸ਼ਤਾ ਹੋਈ, ਉਹਨਾਂ ਨੂੰ ਇਹ ਚਾਹੀਦਾ ਵੀ ਉਹ ਵੀ ਧਿਆਨ ਦੇਣ।
ਹੂੰ। ਧਿਆਨ ਦੇ। ਸੋ ਦਰਸ਼ਕੋ, ਇੱਕ ਹੋਰ ਵੱਡੀ ਗੱਲ ਮੈਂ ਅ, ਦੇਖੀ ਹੈ ਕਿ ਅਕਸਰ ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਪ੍ਰਧਾਨਗੀ ਨੂੰ ਲੈ ਕੇ ਆਪਸੀ ਟਕਰਾਅ ਜ਼ਰੂਰ ਹੁੰਦਾ ਦੇਖਿਆ ਹੈ ਕਿ ਮੈਂ ਬਣਨਾ ਹੈ ਪ੍ਰਧਾਨ, ਮੈਂ ਬਣਨਾ ਹੈ। ਇੱਥੇ ਪਹਿਲੀ ਵਾਰ ਅਸੀਂ ਇਹ ਚੀਜ਼ ਦੇਖ ਰਹੇ ਹਾਂ ਕਿ ਤਮਾਮ ਸਾਰੇ ਐਮਸੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹ ਕਹਿ ਰਹੇ ਆ ਵੀ ਕਿਸੇ ਨੂੰ ਵੀ ਬਣਾ ਦਿਓ। ਵਿਧਾਇਕ ਸਾਹਿਬ ਤੱਕ ਵੀ ਇਹਨਾਂ ਨੇ ਅ, ਜਿਹੜੀ ਅਪਰੋਚ ਕੀਤੀ, ਇਹਨਾਂ ਦਾ ਕਹਿਣਾ ਸੀ ਕਿ ਕਿਸੇ ਦੇ ਵੀ ਸਿਰ ਤੇ ਹੱਥ ਰੱਖ ਦਿਓ, ਕਿਸੇ ਨੂੰ ਬਣਾ ਦਿਓ, ਪਰ ਚੋਣ ਕਰਵਾਓ। ਸਾਡਾ ਨਗਰ ਪੰਚਾਇਤ ਦਾ ਕੰਮ ਹੈ, ਜਿਹੜਾ ਨਗਰ ਦਾ ਕੰਮ ਹੈ, ਡਿਵੈਲਪਮੈਂਟ ਦੇ ਕੰਮ ਹੈ, ਉਹ ਰੁਕਣੇ ਨਹੀਂ ਚਾਹੀਦੇ, ਕੋਈ ਵੀ ਪ੍ਰਧਾਨ ਬਣੇ, ਭਾਵੇਂ ਕਿਸੇ ਪਾਰਟੀ ਦਾ ਬਣੇ। ਇੱਥੇ ਇਹ ਵੀ ਇੱਕ ਚੀਜ਼ ਵਿਲੱਖਣ ਹੈ ਕਿ ਇਹਨਾਂ ਦੀ ਵੀ ਸੋਚ ਨੂੰ ਸਲਾਮ ਹੈ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹ ਚੀਜ਼ ਅਸੈਪਟ ਕਰ ਰਹੇ ਆ ਕਿ ਕਿਸੇ ਵੀ ਪਾਰਟੀ ਦਾ ਕੋਈ ਵੀ ਸਾਰੇ ਐਮਸੀਆਂ ਚੋਂ ਪ੍ਰਧਾਨ ਬਣਾ ਦਿੱਤਾ ਜਾਵੇ। ਸੋ ਦੇਖਣਾ ਹੋਵੇਗਾ ਕਿ ਸਾਡੇ ਵਿਧਾਇਕ ਸਾਹਿਬ ਤੇ ਸੱਤਾਧਾਰੀ ਧਿਰ ਦੀਆਂ ਅੱਖਾਂ ਕਦੋਂ ਖੁੱਲਦੀਆਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਗੁਰੂਆਂ ਦੀ ਵਸਾਈ ਇਸ ਨਗਰੀ ਦੇ ਵਿੱਚ ਅ, ਨਗਰ ਪੰਚਾਇਤ ਪ੍ਰਧਾਨ ਦੀ ਚੋਣ ਨੂੰ ਲੈ ਕੇ ਜਿਹੜਾ ਇੱਕ ਅ, ਵੱਡਾ ਵਿਵਾਦ ਖੜਾ ਹੋਇਆ ਹੈ ਔਰ ਅ, ਜਿਹੜੀ ਚੋਣ ਹੈ ਤਿੰਨ ਵਾਰ ਕੈਂਸਲ ਕੀਤੀ ਜਾ ਚੁੱਕੀ ਹੈ ਔਰ ਐਮਸੀ ਸਾਹਿਬਾਨ ਨੇ ਸੋਸ਼ਲ ਮੀਡੀਆ ਦਾ ਮੀਡੀਆ ਦਾ ਸਹਾਰਾ ਲੈ ਕੇ ਆਪਣੀ ਆਵਾਜ਼ ਹੈ ਜਿਹੜੀ ਉਹ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਡੇ ਨਗਰ ਦੇ ਜਿਹੜੇ ਕੰਮ ਹੈ, ਵਿਕਾਸ ਕਾਰਜ ਹੈ, ਉਹ ਰੁਕੇ ਹੋਏ ਨੇ, ਉਹਨਾਂ ਨੂੰ ਸ਼ੁਰੂ ਕਰਵਾਉਣ ਲਈ ਪ੍ਰਧਾਨ ਦਾ ਹੋਣਾ ਜ਼ਰੂਰੀ ਹੈ। ਸੋ ਬਾਕੀ ਮੁੱਦੇ ਸਾਰੀਆਂ ਤੁਸੀਂ ਗੱਲਾਂ ਬਾਤਾਂ ਸੁਣੀਆਂ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇਗੀ। ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਹੈ। ਕੈਮਰਾ ਪਰਸਨ ਲੱਖੀ ਬਰਾੜ ਦੇ ਨਾਲ ਮੈਨੂੰ ਪ੍ਰਦੀਪ ਢਿੱਲੋਂ ਨੂੰ ਦੇਵੋ ਇਜਾਜ਼ਤ। ਸਤਿ ਸ਼੍ਰੀ ਅਕਾਲ।